ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਕੱਲ ਵਾਲੀ ਕਲਾਸ ਦੇ ਵਿੱਚ ਬਈ ਆਵਾਜ਼ ਡਬਲ ਆ ਗਈ ਸੀਗੀ, ਓਕੇ, ਉਹਦੇ ਵਾਸਤੇ ਸੌਰੀ। ਤਾਂ ਉਹ ਬਹੁਤ ਸਟਾਰਟਿੰਗ ਵਾਲੇ ਗਿਆਰਾਂ ਮਿੰਟ ਦੇ ਵਿੱਚ ਸੀਗੀ ਪ੍ਰੋਬਲਮ, ਉਦੋਂ ਬਾਅਦ ਆਵਾਜ਼ ਸਿੰਗਲ ਹੀ ਆਉਂਦੀ ਆ, ਠੀਕ ਆ। ਇੱਕ ਵਾਰੀ ਪੁੱਤ ਬਣ ਕੇ ਉਹ ਕਲਾਸ ਲਾ ਲਿਓ, ਬਟ ਜੇ ਫਿਰ ਵੀ ਪ੍ਰੋਬਲਮ ਹੋਈ, ਉਹ ਕਲਾਸ ਦੀ ਸਭ ਤੋਂ ਵੱਧ ਡਿਮਾਂਡ ਰੱਖੀ ਸੀ ਮਨਜੀਤ ਸਿੰਘ, ਇੱਕ ਸਟੂਡੈਂਟ ਆ ਕਮੈਂਟਾਂ ਦੇ ਵਿੱਚ, ਤੇ ਮਨਪ੍ਰੀਤ ਕੌਰ, ਮਨਜੀਤ ਸਿੰਘ, ਇਹਨਾਂ ਨੇ ਰੱਖੀ ਹੋਈ ਸੀ ਕਿ ਤੁਸੀਂ ਵਿਚਕਾਰ ਛੱਡਿਆ ਹਨਾ। ਤੇ ਪੁੱਤ ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਹੋਈ, ਉਹ ਮੈਂ ਕਲਾਸ ਦੁਬਾਰੇ ਰਿਕਾਰਡ ਕਰਕੇ ਅਪਲੋਡ ਕਰਵਾ ਦੂੰਗੀ, ਓਕੇ। ਤੇ ਇਹ ਅਕੈਡਮੀ ਦੇ ਬੈਚ ਚੱਲ ਰਹੇ ਨੇ, ਆਨਲਾਈਨ ਵੀ ਤੇ ਆਫਲਾਈਨ ਵੀ ਬੈਚ ਨੇ। ਕੱਲ ਵੀਡੀਓ ਪੈ ਗਈ ਸੀ, ਤੁਸੀਂ ਦੇਖ ਹੀ ਲਈ ਹੋਊਗੀ। ਤਾਂ ਇਹ ਪੈਂਤੀ ਸੌ ਦੇ ਵਿੱਚ ਇੱਕ ਸਾਲ ਦੀ ਵੈਲਿਡਿਟੀ ਆ, ਇਹਦੇ ਵਿੱਚ ਹੀ ਤੁਹਾਨੂੰ ਮੌਕ ਟੈਸਟ ਮਿਲਦੇ ਨੇ। ਤੇ ਬਾਕੀ ਇਹ ਜਿਹੜਾ ਸੇਮ ਕੋਰਸ ਚੱਲ ਰਿਹਾ ਹੁੰਦਾ ਨਾ, ਲਾਈਵ ਚੱਲ ਰਿਹਾ ਹੁੰਦਾ, ਤੇ ਉਹ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਵੀ ਮਿਲਦਾ, ਜਿਹਦੀ ਵੈਲਿਡਿਟੀ ਹੁੰਦੀ ਛੇ ਤੋਂ ਸੱਤ ਮਹੀਨੇ। ਬਟ ਜਿਹੜੀ ਕਲਾਸ ਹੁੰਦੀ, ਜਿਵੇਂ ਅੱਜ ਕੋਈ ਵੀ ਲਾਈਵ ਕਲਾਸ ਚੱਲ ਰਹੀ ਹੈ ਹਨਾ, ਜਿਵੇਂ ਅੱਜ ਮੈਥ ਦੀ ਕਲਾਸ ਚੱਲ ਰਹੀ ਹੋਵੇ ਦੀਪ ਸਰ ਦੀ, ਤਾਂ ਉਹ ਸਿਰਫ ਤੁਹਾਡੇ ਕੋਲ ਬਾਰਾਂ ਘੰਟੇ ਰਹੂਗੀ ਹਨਾ। ਤੁਸੀਂ ਕਲਾਸ ਲਾਈ ਦੋ ਘੰਟਿਆਂ ਦੀ, ਉਦੋਂ ਬਾਅਦ ਥੋੜਾ ਟਾਈਮ ਬ੍ਰੇਕ ਲੈ ਕੇ ਉਹਦੇ ਨੋਟਸ ਬਣਾਏ ਤੇ ਬਾਰਾਂ ਘੰਟਿਆਂ ਬਾਅਦ ਉਹ ਡਿਲੀਟ ਹੋ ਜਾਂਦੀ ਆ ਸਾਢੇ ਤਿੰਨ ਸੌ ਰੁਪਏ 'ਚ। ਬਟ ਜੇ ਤੁਸੀਂ ਪੈਂਤੀ ਸੌ ਰੁਪਇਆ ਲਾਉਂਦੇ ਹੋ ਤਾਂ ਇਹ ਤੁਹਾਡੇ ਕੋਲੇ ਰਹਿੰਦੀ ਆ। ਇਹਦੀ ਛੱਬੀ ਤਰੀਕ ਲਾਸਟ ਆ, ਓਕੇ। ਤੇ ਇਹਦੇ ਵਿੱਚ ਆਪਾਂ ਹੀ ਕਰਵਾ ਰਹੇ ਹਾਂ, ਪੰਜਾਬੀ ਲਾਈਵ ਕਲਾਸਾਂ ਆਇਆ ਕਰਨਗੀਆਂ। ਇਹਦੀ ਟਾਈਮਿੰਗ ਹੈਗੀ ਆ, ਟਾਈਮਿੰਗ ਤੁਸੀਂ ਨੰਬਰਾਂ ਤੇ ਕਾਲ ਕਰਕੇ ਪੁੱਛ ਲਓ, ਸ਼ਾਇਦ ਦੋ ਵਜੇ ਦੀ ਹੈ ਜਾਂ ਛੇ ਵਜੇ ਦੀ, ਠੀਕ ਆ। ਤਾਂ ਇਹ ਨੰਬਰਾਂ ਤੇ ਕਾਲ ਕਰਕੇ ਤੁਸੀਂ ਟਾਈਮਿੰਗ ਕਨਫਰਮ ਕਰ ਸਕਦੇ ਹੋ, ਠੀਕ ਆ। ਹੁਣ ਆਪਾਂ ਜਲਦੀ ਹੀ ਮੌਕ ਟੈਸਟ ਸਟਾਰਟ ਕਰਾਂਗੇ, ਕਿਉਂਕਿ ਪੇਪਰ ਜੁਲਾਈ ਐਂਡ ਜਾਂ ਅਗਸਤ ਦੇ ਵਿੱਚ ਹੋਣ ਦੇ ਬਹੁਤ ਬਹੁਤ ਚਾਂਸ ਨੇ। ਪੀਟੀ ਪਲੱਸ ਵੀ ਕਾਫੀ ਐਕਟਿਵ ਹੋਇਆ ਹੋਇਆ, ਓਕੇ। ਟੈਲੀਗ੍ਰਾਮ ਗਰੁੱਪ ਆ ਤੇ ਇੰਸਟਾਗ੍ਰਾਮ, ਓਕੇ। ਤੇ ਇਹ ਅਕੈਡਮੀ ਹੈ, ਅਕੈਡਮੀ ਦਾ ਐਪ ਡਾਊਨਲੋਡ ਕਰਕੇ ਤੁਸੀਂ ਪੀਡੀਐਫ ਵਗੈਰਾ ਲੈ ਸਕਦੇ ਹੋ। ਕਰੰਟ ਅਫੇਅਰ ਸਾਡੇ ਸਰ ਕਰਵਾ ਰਹੇ ਨੇ, ਉਹ ਪੰਜਾਬੀ ਤੇ ਇੰਗਲਿਸ਼ ਦੋਵੇਂ ਲੈਂਗੁਏਜ ਦੇ ਵਿੱਚ ਹੁੰਦੀ ਆ, ਤਾਂ ਇੱਥੋਂ ਤੁਸੀਂ ਪੀਡੀਐਫ ਲੈ ਸਕਦੇ ਹੋ। ਹੁਣ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈਗਾ, ਵੀਡੀਓ ਰੋਕ ਕੇ ਆਨਸਰ ਕਰਨਾ, ਲਾਸਟ ਵਿੱਚ ਦੱਸਣਾ ਤੁਹਾਡੇ ਕਿੰਨੇ ਸਹੀ ਹੋਏ ਨੇ। ਅੱਜ ਆਖਾਂ ਬਾਰਿਸ਼ ਸ਼ਾਹ ਨੂੰ ਰਚਨਾ ਕਿਸ ਦੀ ਹੈ? ਓਕੇ, ਇਹ ਰਚਨਾ ਕਿੰਨਾਂ ਦੀ ਆ? ਦਲੀਪ ਕੌਰ ਟਿਵਾਣਾ ਦੀ, ਅੰਮ੍ਰਿਤਾ ਪ੍ਰੀਤਮ ਦੀ, ਬਾਰਿਸ਼ ਸ਼ਾਹ ਦੀ ਜਾਂ ਪੀਲੂ ਦੀ? ਓਕੇ, ਪਹਿਲਾਂ ਤਾਂ ਵੀਰੇ ਆਨਸਰ ਕਰਿਆ ਕਰੋ ਕਮੈਂਟਾਂ ਦੇ ਵਿੱਚ ਦਾ। ਸਵਾਲ ਨੰਬਰ ਪਹਿਲਾ, ਪੀਲੂ ਸਾਡੇ ਕਿਹੜੇ ਗੁਰੂ ਦਾ ਸਮਕਾਲੀ ਸੀ? ਪੀਲੂ ਜਿਹੜਾ ਕਿੱਸਾਕਾਰ ਆ, ਇਹਨੇ ਕਿੱਸਾ ਲਿਖਿਆ ਮਿਰਜ਼ਾ ਸਾਹਿਬਾ। ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਕਿੱਸਾ ਕਿਹਨੇ ਲਿਖਿਆ ਪੰਜਾਬੀ ਸਾਹਿਤ ਦੇ ਵਿੱਚ? ਉਹ ਲਿਖਿਆ ਦਮੋਦਰ ਨੇ ਲਿਖਿਆ। ਕੀ ਕਿਹੜਾ ਕਿੱਸਾ ਲਿਖਿਆ? ਹੀਰ ਦਾ ਕਿੱਸਾ ਲਿਖਿਆ। ਬਟ ਜਿਹੜਾ ਇਹਦਾ ਐਂਡ ਕਰਿਆ ਸੀਗਾ, ਉਹ ਹੈਪੀ ਐਂਡਿੰਗ ਕਰੀ ਸੀਗੀ, ਐਂਡ ਤੇ ਉਹ ਮਿਲ ਜਾਂਦੇ ਨੇ ਹੀਰ ਰਾਂਝੇ ਜੋ ਵੀ ਹਨਾ, ਤਾਂ ਉਹ ਕਿਹੜੀ ਸੀਗੀ ਕਿ ਮਤਲਬ ਹੈਪੀ ਐਂਡਿੰਗ ਹੋਈ ਸੀ। ਬਟ ਪੰਜਾਬੀ ਸਾਹਿਤ ਦੇ ਵਿੱਚ ਕਿੱਸਾਕਾਰ ਦੇ ਵਿੱਚ ਦੁਖਾਂਤ ਕਿਹਨੇ ਲੈ ਕੇ ਆਂਦਾ ਕਿ ਐਂਡ ਦੇ ਵਿੱਚ ਜਿਹੜਾ ਹੀਰੋ ਆ ਉਹ ਮਰ ਜਾਂਦਾ, ਠੀਕ ਆ, ਉਹ ਲੈ ਕੇ ਆਂਦਾ ਪੀਲੂ ਨੇ। ਪੀਲੂ ਨੇ ਕਿਹੜਾ ਕਿੱਸਾ ਲਿਖਿਆ? ਮਿਰਜ਼ਾ ਸਾਹਿਬਾ। ਪੀਲੂ ਦਾ ਕਿੱਸਾ ਕਿਹੜਾ? ਮਿਰਜ਼ਾ ਸਾਹਿਬਾ। ਹੀਰ ਕਿਹਨੇ ਲਿਖੀ? ਦਮੋਦਰ ਨੇ ਲਿਖੀ, ਓਕੇ। ਤੇ ਪੀਲੂ ਸਾਡੇ ਕਿਹੜੇ ਗੁਰੂ ਦਾ ਸਮਕਾਲੀ ਸੀਗਾ? ਆਪਾਂ ਲਾਸਟ ਵਾਲੀ ਕਲਾਸਾਂ 'ਚ ਬਹੁਤ ਵਾਰ ਕੀਤਾ ਹੈ।
ਪਹਿਲਾ ਸਵਾਲ ਤੁਹਾਡਾ, ਵਾਰਿਸ ਸ਼ਾਹ ਹੀਰ ਦਾ ਕਿੱਸਾ ਸਭ ਤੋਂ ਵੱਧ ਕਿਹਦਾ ਪੜਿਆ ਜਾਂਦਾ? ਉਹ ਪੜਿਆ ਜਾਂਦਾ ਸਾਡੇ ਵਾਰਿਸ ਸ਼ਾਹ ਦਾ। ਜਿੱਥੇ ਦਮੋਦਰ ਨੇ ਹੀਰ ਦਾ ਕਿੱਸਾ ਥੋੜੇ ਸ਼ਬਦਾਂ ਦੇ ਵਿੱਚ ਹੀ ਖਤਮ ਕਰਤਾ ਸੀ, ਉੱਥੇ ਵਾਰਿਸ ਸ਼ਾਹ ਨੇ ਬਹੁਤ ਲੰਬਾ ਚੌੜਾ ਲੈ ਕੇ ਗਿਆ ਕਿੱਸੇ ਨੂੰ। ਤੇ ਸਭ ਤੋਂ ਵੱਧ ਜ਼ੋਰ ਕਿਹਨੇ ਲਾਇਆ, ਕਿਹੜੀ ਚੀਜ਼ ਤੇ ਲਾਤਾ ਇਹਨੇ ਜ਼ੋਰ? ਇਹਨੇ ਹੀਰ ਦੀ ਸੁੰਦਰਤਾ ਤੇ, ਹੀਰ ਦੀ ਸੁੰਦਰਤਾ ਤੇ ਪੰਜਾਬੀ ਸੱਭਿਆਚਾਰ ਦਿਖਾਉਣ ਤੇ ਜ਼ੋਰ ਲਾਤਾ, ਠੀਕ ਆ। ਜਿਵੇਂ ਸਾਡੇ ਚਰਖੇ, ਮਦਾਨੀਆਂ, ਲਾਈਕ ਇਹ ਮਤਲਬ ਜਿਹੜਾ ਵੀ ਸਾਹਿਤਕਾਰ ਹੁੰਦਾ ਨਾ, ਜਿਹਦੇ ਵੀ ਮਿੱਟੀ ਦੇ ਵਿੱਚ ਉਹ ਮਤਲਬ ਰਚਨਾ ਕਰ ਰਿਹਾ ਹੁੰਦਾ, ਉਹਦੇ ਸੱਭਿਆਚਾਰ ਤੇ ਸਭ ਤੋਂ ਵੱਧ ਜ਼ੋਰ ਦਿੰਦਾ, ਠੀਕ ਆ। ਤੇ ਉਹਦੇ ਵਿੱਚ ਹੀਰ ਦੀ ਸੁੰਦਰਤਾ ਕਿੱਦਾਂ ਦੀ ਆ, ਹੀਰ ਦਾ ਲੀੜਾ ਕੱਪੜਾ, ਰਹਿਣ ਸਹਿਣ, ਉਹਦੀ ਬੋਲੀ, ਹਨਾ, ਉਹ ਵਾਲੀ ਸਾਰੀਆਂ ਚੀਜ਼ਾਂ, ਤਾਂ ਉਹ ਸਾਰੀਆਂ ਇਹ ਦੱਸਦਾ ਕਿ ਹੀਰ ਇੰਨੀ ਸੋਹਣੀ ਆ, ਗਮਾਰੇ ਦੀਆਂ ਫਲੀਆਂ ਵਰਗੀਆਂ ਉਹਦੀਆਂ ਉਂਗਲਾਂ ਨੇ, ਉੱਚੀ ਲੰਬੀ ਆ, ਕਿ ਮਤਲਬ ਫਲਾਂ ਸਬਜ਼ੀਆਂ ਨਾਲ ਤੁਲਨਾ ਕਰਦਾ ਰਹਿੰਦਾ ਹੀਰ ਦੀ ਉਹ। ਜਿਹੜਾ ਇਹ ਦਮੋਦਰ ਆ, ਇਹ ਰਾਂਝੇ ਦੀ ਸੁੰਦਰਤਾ ਤੇ ਜ਼ੋਰ ਦਿੰਦਾ। ਦਮੋਦਰ ਜਿਹਨੇ ਪਹਿਲਾ ਕਿੱਸਾ ਲਿਖਿਆ, ਉਹ ਰਾਂਝੇ ਦੀ ਸੁੰਦਰਤਾ ਤੇ ਜ਼ੋਰ ਦਿੰਦਾ। ਵਾਰਿਸ ਜਿਹੜਾ ਉਹ ਹੀਰ ਦੀ ਸੁੰਦਰਤਾ ਤੇ ਜ਼ੋਰ ਦਿੰਦਾ। ਤੇ ਅੱਜ ਆਖਾਂ ਵਾਰਿਸ ਸ਼ਾਹ ਨੂੰ, ਇਹ ਕਿਹਦੀ ਹੈ? ਇਹ ਹੈਗੀ ਅੰਮ੍ਰਿਤਾ ਪ੍ਰੀਤਮ ਦੀ। ਇਹ ਤਿੰਨ ਵਾਰ ਦਾ ਤੁਹਾਡਾ ਪੀ ਵਾਈ ਕਿਊ ਆ। ਇਹ ਕਦੋਂ ਕਿਹਾ ਉਹਨੇ? ਜਦੋਂ ਦੇਸ਼ ਦੀ ਵੰਡ ਹੋਈ ਆ, ਉਦੋਂ ਉਹਨੇ ਕਿਹਾ ਕਿ ਇੱਕ ਹੀਰ ਦਾ ਸੀਗਾ ਦਾ ਕੀ ਮਤਲਬ ਸੀਗਾ, ਮਤਲਬ ਰਾਂਝੇ ਨਾਲੋਂ ਗੈਪ ਪੈ ਗਿਆ ਜਦੋਂ ਵੀ, ਹਨਾ, ਕਿ ਉਹਨਾਂ ਦੀ ਮੈਰਿਜ ਵਗੈਰਾ ਨਹੀਂ ਹੁੰਦੀ ਸੀਗੀ, ਤਾਂ ਉਦੋਂ ਹੀਰ ਹੁੰਦੀ ਸੀ। ਤਾਂ ਉਦੋਂ ਇੱਕ ਮਤਲਬ ਲੇਖਕ ਉੱਠਿਆ ਤੇ ਲੇਖਕ ਨੇ ਕਿੰਨਾ ਲਿਖ ਲਿਖ ਕੇ ਉਹ ਕਰਤਾ ਕਿ ਹੀਰ ਨਾਲ ਆਏਂ ਹੋ ਗਿਆ, ਲਾਈਕ ਲਾਈਕ ਲਾਈਕ, ਹਨਾ, ਕਿੰਨੇ ਲੋਕਾਂ ਨੇ ਹੀਰ ਲਿਖੀ ਹੈ ਨਾ ਉਹਦੇ ਵਿੱਚ। ਤੇ ਅੱਜ ਜਦੋਂ ਸੰਤਾਲੀ ਦੀ ਵੰਡ ਹੋਈ ਆ, ਤਾਂ ਮਤਲਬ ਸਾਰਾ ਹੀ ਮਤਲਬ ਜਿਹੜਾ ਪੰਜਾਬ ਸੀਗਾ, ਪੰਜਾਬ ਦੀ ਔਰਤ ਨੇ ਕਿੰਨਾ ਜ਼ਿਆਦਾ ਦੁੱਖ ਸਹਿਆ ਉਸ ਵੰਡ ਦੇ ਕਰਕੇ, ਤੇ ਅੱਜ ਕਿਉਂ ਨਹੀਂ ਬੋਲਦਾ ਪਿਆ ਕੋਈ, ਹਨਾ। ਤਾਂ ਉਸ ਟਾਈਮ ਉਹ ਕਹਿੰਦੀ ਹੈ ਜਿਹੜੇ ਮਤਲਬ ਇਕੱਲੇ ਵਾਰਿਸ ਨੂੰ ਨਹੀਂ, ਕਲਮਾਂ ਵਾਲਿਆਂ ਨੂੰ ਕਹਿੰਦੀ ਆ ਕਿ ਅੱਜ ਤੁਹਾਡੀ ਕਲਮ ਕਾਹਤੋਂ ਮਤਲਬ ਚੁੱਪ ਆ, ਅੱਜ ਆਖਾਂ ਬਾਦਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੀ ਇਸ਼ਕ ਦਾ ਕੋਈ ਅਗਲਾ ਵਰਕਾ ਖੋਲ। ਕਿ ਅੱਜ ਜਿਹੜੀ ਇਹਨਾਂ ਦੇ ਵਿੱਚ ਸਾਂਝ ਸੀਗੀ, ਇੰਨੇ ਲੰਬੇ ਟਾਈਮ ਤੇ ਚੱਲ ਰਹੀ ਸੀ, ਉਹ ਸਾਂਝ ਕਿੱਥੇ ਟੁੱਟ ਗਈ, ਅੱਜ ਕਿੱਧਰ ਗਿਆ ਉਹ ਇਹਨਾਂ ਦਾ ਇਸ਼ਕ ਵਗੈਰਾ, ਹਨਾ, ਜਿਹੜਾ ਆਪਣੇ ਸੀਗਾ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਦੇ ਵਿੱਚ ਸਾਂਝ ਸੀ, ਹਨਾ। ਓਕੇ, ਤੇ ਅੰਮ੍ਰਿਤਾ ਪ੍ਰੀਤਮ ਦੀ ਮਤਲਬ ਸਵੈ ਜੀਵਨੀ ਤੁਹਾਡੀ ਯਾਦ ਹੋ ਗਈ ਹੋਊਗੀ, ਸਿੱਧੀ ਟਿਕਟ, ਕਾਲਾ ਗੁਲਾਬ। ਤਾਂ ਇਹਨਾਂ ਨੂੰ ਆਪਾਂ ਟ੍ਰਿਕ ਲਾਈ ਸੀਗੀ, ਦੇਸ਼ ਦੀ ਵੰਡ ਤੋਂ ਬਾਅਦ ਇਹ ਆਪਣੀ ਪੱਕੀ ਹਵੇਲੀ ਛੱਡ ਕੇ ਆਏ, ਆਪਦਾ ਆਲਣਾ ਛੱਡ ਕੇ ਆਏ, ਦਿੱਲੀ ਦੀਆਂ ਗਲੀਆਂ 'ਚ ਰਹੇ। ਡਾਕਟਰ ਦੇਵ ਇਹਨਾਂ ਦੀ ਆ। ਤੇ ਬਾਕੀ ਇਹਨਾਂ ਦਾ ਆਪਾਂ ਦੇਖਿਆ ਸੀਗਾ ਪਿੰਜਰ, ਜਿਹਦੇ ਉੱਤੇ ਬਾਅਦ ਵਿੱਚ ਮੂਵੀ ਵੀ ਬਣਦੀ ਆ, ਠੀਕ ਆ, ਉਹ ਵਾਲੀ ਸਾਰੀਆਂ ਰਚਨਾਵਾਂ ਦੇਖਿਆ ਸੀ। ਦਲੀਪ ਕੌਰ ਟਿਵਾਣਾ, ਹਨਾ, ਇਹਨਾਂ ਦੀ ਹੈਗੀ ਆ ਰਚਨਾ ਕਥਾ ਕਰੋ ਉਰਵਸ਼ੀ ਤੇ ਨੰਗੇ ਪੈਰਾਂ ਦਾ ਸਫ਼ਰ, ਨੰਗੇ ਪੈਰਾਂ ਦਾ ਸਫ਼ਰ ਤੇ ਕਥਾ ਕਰੋ ਉਰਵਸ਼ੀ, ਇਹ ਇਹਨਾਂ ਦੀਆਂ ਰਚਨਾਵਾਂ ਨੇ। ਤੇ ਇਹਦਾ ਆਨਸਰ ਆਉਣਾ ਸੀ ਅੰਮ੍ਰਿਤਾ ਪ੍ਰੀਤਮ। ਓਕੇ, ਅਗਲਾ ਤੁਹਾਡੇ, ਸ਼ਿਵ ਕੁਮਾਰ ਨੂੰ ਸਾਹਿਤ ਅਕੈਡਮੀ ਅਵਾਰਡ ਕਿਸ ਸਾਲ ਮਿਲਿਆ? ਓਕੇ, ਸਭ ਤੋਂ ਛੋਟੀ ਉਮਰ ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਪ੍ਰਾਪਤ ਕਰਨ ਵਾਲਾ ਸ਼ਿਵ ਕੁਮਾਰ ਕਿਹੜੇ ਸਾਲ ਮਿਲਦਾ ਸਾਹਿਤ ਅਕੈਡਮੀ ਅਵਾਰਡ? ਇਹਨਾਂ ਨੇ ਕਿਹੜੀ ਰਚਨਾ ਤੇ ਮਿਲਦਾ? ਲੂਣਾ। ਕੌਣ ਸੀ ਲੂਣਾ? ਓਕੇ, ਲੂਣਾ ਤੇ ਇਹਨਾਂ ਨੇ ਲੂਣਾ ਜਿਹੜੀ ਰਚਨਾ ਆਈ ਹੈ, ਇਹ ਪੈਂਹਠ ਦੇ ਵਿੱਚ ਆਈ ਆ। ਦੋ ਸਾਲਾਂ ਬਾਅਦ ਉਹੀ ਰਚਨਾ ਤੇ ਇਹਨਾਂ ਨੂੰ ਕੀ ਮਿਲਦਾ? ਸਾਹਿਤ ਅਕੈਡਮੀ ਅਵਾਰਡ ਮਿਲਦਾ। ਓਕੇ, ਇਹ ਤੁਸੀਂ ਯਾਦ ਰੱਖਣਾ। ਇੱਥੇ ਸਾਡੇ ਪੰਜਾਬ ਦੀ ਵੰਡ ਹੋਈ ਆ, ਪੰਜਾਬ ਦੇ ਵਿੱਚੋਂ ਹਰਿਆਣਾ ਨਿਕਲਿਆ। ਉਦੋਂ ਬਾਅਦ ਸਾਡੇ ਮੁਸਾਫਰ ਗੁਰਮੁਖ ਸਿੰਘ ਮੁਸਾਫਰ ਸਾਡੇ ਸੀਐਮ ਬਣਦੇ ਨੇ ਤੇ ਉਹ ਥੋੜਾ ਟਾਈਮ ਹੀ ਰਹਿੰਦੇ ਹੁੰਦੇ ਨੇ, ਤੇ ਇੱਥੇ ਇਹਨਾਂ ਨੂੰ ਕੀ ਮਿਲ ਜਾਂਦਾ? ਸਾਹਿਤ ਅਕੈਡਮੀ ਅਵਾਰਡ। ਨਾਲ ਨਾਲ ਜਦੋਂ ਤੁਸੀਂ ਤੁਲਨਾ ਕਰਕੇ ਪੜੋਗੇ ਨਾ, ਉਦੋਂ ਥੋੜਾ ਲੰਬਾ ਟਾਈਮ ਚੀਜ਼ਾਂ ਯਾਦ ਰਹਿਣਗੀਆਂ, ਰੱਟਾ ਨਹੀਂ ਲਾਉਣਾ ਕਿਸੇ ਵੀ ਚੀਜ਼ ਤੇ, ਠੀਕ ਆ।
ਇਹ ਤੁਹਾਡਾ ਆ ਗਿਆ ਸ਼ਿਵ ਕੁਮਾਰ। ਲੂਣਾ ਸਾਹਿਤ ਅਕੈਡਮੀ ਅਵਾਰਡ ਮਿਲਿਆ ਇਹਨਾਂ ਨੂੰ। ਮੈਨੂੰ ਵਿਦਾ ਕਰੋ, ਆਟੇ ਦੀਆਂ ਚਿੜੀਆਂ, ਵੀਰਾ ਤੂੰ ਸੁਲਤਾਨ, ਮੈਂ ਤੇ ਮੈਂ ਤੇ ਆਰਤੀ। ਠੀਕ ਆ, ਤਾਂ ਆਟੇ ਦੀਆਂ ਚਿੜੀਆਂ ਤੁਹਾਡੇ ਆਇਆ ਹੋਇਆ। ਓਕੇ, ਤਾਂ ਇਹੀ ਸਾਰੀਆਂ ਰਚਨਾਵਾਂ ਸਾਡੀਆਂ ਕਿਹਦੀਆਂ ਨੇ? ਸ਼ਿਵ ਕੁਮਾਰ ਦੀਆਂ ਇਹ ਰਚਨਾਵਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਪ੍ਰੀਤ ਲੜੀ ਰਸਾਲਾ ਕਿਸ ਦਾ ਹੈ? ਕਿਹਦਾ ਰਸਾਲਾ ਇਹ? ਮੋਹਨ ਸਿੰਘ ਦਾ, ਪੂਰਨ ਸਿੰਘ ਦਾ, ਗੁਰਬਖਸ਼ ਸਿੰਘ ਦਾ ਜਾਂ ਅੰਮ੍ਰਿਤਾ ਪ੍ਰੀਤਮ ਦਾ? ਅੰਮ੍ਰਿਤਾ ਪ੍ਰੀਤਮ ਦਾ ਸੀ ਕੀ ਨਾਗਮਣੀ। ਓਕੇ, ਇਹ ਅੰਮ੍ਰਿਤਾ ਪ੍ਰੀਤਮ ਦਾ ਸੀਗਾ। ਗੁਰਬਖਸ਼ ਸਿੰਘ ਪ੍ਰੀਤ ਲੜੀ ਦਾ ਇਹ ਰਸਾਲਾ ਇਹ ਕਦੋਂ ਸਟਾਰਟ ਹੋਇਆ ਸੀ? ਉੱਨੀ ਸੌ ਤੇਤੀ ਦੇ ਵਿੱਚ। ਉੱਨੀ ਸੌ ਅਠੱਤੀ ਦੇ ਵਿੱਚ ਇੱਕ ਪ੍ਰੀਤ ਨਗਰ ਮਤਲਬ ਵਸਾਉਂਦੇ ਨੇ, ਇੱਕ ਨਗਰ ਵਸਾਉਂਦੇ ਨੇ ਅੰਮ੍ਰਿਤਸਰ ਤੇ ਲਾਹੌਰ ਦੇ ਵਿਚਕਾਰ, ਅੰਮ੍ਰਿਤਸਰ ਤੇ ਲਾਹੌਰ ਦੇ ਵਿਚਕਾਰ ਇੱਕ ਨਗਰ ਵਸਾਉਂਦੇ ਨੇ ਪ੍ਰੀਤ ਨਗਰ। ਤਾਂ ਇੱਥੇ ਵੀ ਕਿਹੜੀ ਹੈ? ਮਾਝੀ ਉਪਬੋਲੀ ਹੈ। ਇੱਧਰ ਵੀ ਮਾਝੀ, ਇੱਧਰ ਵੀ ਮਾਝੀ, ਤਾਂ ਇੱਥੇ ਵੀ ਮਾਝੀ ਹੋਊਗੀ। ਓਕੇ, ਪੂਰਨ ਸਿੰਘ ਇਹ ਖੁੱਲੀ ਕਵਿਤਾ ਦੇ ਪਿਤਾ ਕਿਹਾ ਜਾਂਦਾ ਨੇ, ਕਿਉਂਕਿ ਉਦੋਂ ਪਹਿਲਾਂ ਇੱਕ ਛੰਦ ਦੀ ਨਿਗਾਹ ਰੱਖਣੀ ਪੈਂਦੀ ਸੀ ਆਪਾਂ ਨੂੰ, ਹਨਾ, ਕਿ ਕਿਹੜਾ ਛੰਦ ਵਰਤਿਆ ਜਾਂਦਾ। ਤਾਂ ਇਹ ਖੁੱਲੇ ਅਸਮਾਨੀ ਰੰਗ, ਖੁੱਲੇ ਕੁੰਡ, ਖੁੱਲੇ ਲੇਖ, ਠੀਕ ਆ, ਉਹ ਪੂਰਨ ਸਿੰਘ ਦੇ ਆ ਜਾਂਦੇ ਨੇ। ਤੇ ਇਹਦੇ ਵਿੱਚ ਪ੍ਰੀਤ ਲੜੀ ਹੈਗਾ ਗੁਰਬਖਸ਼ ਸਿੰਘ ਪ੍ਰੀਤ ਲੜੀ ਦਾ। ਜਿਹੜੇ ਬੱਚੇ ਕੋਈ ਐਮ ਏ ਪੰਜਾਬੀ ਕਰਕੇ ਆਇਆ, ਉਹ ਮੈਨੂੰ ਇੰਨਾ ਦੱਸੋ ਕਿ ਸ਼ਿਵ ਕੁਮਾਰ ਤੇ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਵਿੱਚ ਕੀ ਰਿਸ਼ਤਾ ਸੀਗਾ? ਸ਼ਿਵ ਕੁਮਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੇ ਵਿੱਚ ਕੀ ਰਿਸ਼ਤਾ ਸੀਗਾ? ਦੱਸੋ ਥੋੜਾ ਕਮੈਂਟਾਂ 'ਚ। ਮੈਨੂੰ ਵਿਦਾ ਕਰੋ ਕਿਸ ਦੀ ਰਚਨਾ ਹੈ? ਓਕੇ, ਇਹ ਵੀ ਤੁਹਾਡਾ ਪੀ ਵਾਈ ਕਿਊ ਸੀਗਾ ਦੋ ਹਜ਼ਾਰ ਚੌਵੀ, ਨਹੀਂ ਨਹੀਂ ਦੋ ਹਜ਼ਾਰ ਚੌਵੀ ਨਹੀਂ, ਇਲੈਕਸ਼ਨ ਕਾਨੂੰਗੋ ਦੇ ਪੇਪਰ ਦਾ ਸੀਗਾ, ਪਿੱਛੇ ਕੋਈ ਹੋਇਆ। ਸ਼ਿਵ ਕੁਮਾਰ ਦੀ, ਜਸਵੰਤ ਸਿੰਘ ਕਮਲ ਦੀ, ਦਲੀਪ ਕੌਰ ਟਿਵਾਣਾ ਦੀ ਜਾਂ ਅਜੀਤ ਕੌਰ ਦੀ? ਓਕੇ, ਤਾਂ ਮੈਨੂੰ ਵਿਦਾ ਕਰੋ ਇਹ ਹੈਗੀ ਆ ਸ਼ਿਵ ਕੁਮਾਰ ਦੀ। ਸਹੀ ਚੋਣ ਕਰੋ, ਇਹਨਾਂ ਦੇ ਵਿੱਚੋਂ ਸਹੀ ਚੋਣ ਕਰੋ, ਕਿਹੜਾ ਸਹੀ ਹੈ ਇਹਨਾਂ ਦੇ ਵਿੱਚੋਂ? ਤਿੰਨ ਗਲਤ ਨੇ, ਇੱਕ ਸਹੀ ਆ। ਅੰਮ੍ਰਿਤਾ ਪ੍ਰੀਤਮ ਅੱਧੀ ਮਿੱਟੀ ਅੱਧਾ ਸਿਉਣਾ ਇਹਨਾਂ ਦੀ ਰਚਨਾ, ਬੰਜਾਰਾ ਬੇਦੀ ਇੱਕੀ ਪੱਤੀਆਂ ਦਾ ਗੁਲਾਬ, ਈਸ਼ਵਰ ਚੰਦਰ ਨੰਦਾ ਲਸ਼ਕਾਰਾ, ਬਲਵੰਤ ਗਾਰਗੀ ਕਲਾਕਾਰ। ਓਕੇ, ਬਲਵੰਤ ਗਾਰਗੀ ਦਾ ਮਤਲਬ ਉਹ ਕਿਹੜਾ ਖੇਤਰ ਕਿਹੜਾ? ਇਹ ਹੈਗਾ ਬਈ ਸਾਡਾ ਨਾਟਕਕਾਰ। ਜਿਹੜਾ ਆਪਾਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖਦੇ ਹਾਂ, ਥੀਏਟਰ ਦੇਖਦੇ ਹਾਂ ਨਾ, ਉਹ ਕਿਹਨਾਂ ਨੇ ਕਰਿਆ ਹੋਇਆ? ਬਲਵੰਤ ਗਾਰਗੀ ਨੇ ਕਰਿਆ। ਇਹਨਾਂ ਦੀ ਸਵੈ ਜੀਵਨੀ ਹੈਗੀ ਹੈ ਨੰਗੀ ਧੁੱਪ, ਨੰਗੀ ਧੁੱਪ। ਓਕੇ, ਤਾਂ ਇਹ ਜਿਹੜਾ ਕਲਾਕਾਰ ਆ ਇਹ ਹੈਗਾ ਸੰਤ ਸਿੰਘ ਸੇਖੋਂ ਦਾ। ਇਹ ਜਿਹੜੀ ਰਚਨਾ ਹੈਗੀ ਆ ਇਹ ਹੈਗੀ ਆ ਸੰਤ ਸਿੰਘ ਸੇਖੋਂ ਦੀ ਕਲਾਕਾਰ। ਓਕੇ, ਈਸ਼ਵਰ ਚੰਦਰ ਨੰਦਾ ਦਾ ਇਹਦਾ ਆਨਸਰ ਹੋਣਾ ਸੀ ਈਡੀ, ਇੱਕ ਹੀ ਸਹੀ ਆ, ਬਾਕੀ ਸਾਰੇ ਗਲਤ ਆ। ਬੰਜਾਰਾ ਬੇਦੀ ਜਿਹਨੇ ਲੋਕਧਾਰਾ ਸ਼ਬਦ ਦਿੱਤਾ, ਆਪਾਂ ਦੇਖਿਆ ਸੀ ਨਾ ਲੋਕਧਾਰਾ ਜਿਹੜੀ ਮਤਲਬ ਸਾਡੇ ਲੋਕਾਂ ਦੇ ਵਿੱਚ ਚੱਲ ਰਿਹਾ, ਜਿਵੇਂ ਸਾਡੇ ਬੋਲੀਆਂ, ਅਖਾਣ, ਮੁਹਾਵਰੇ, ਇਹ ਕਿਹਦਾ ਪਾਰਟ ਆ ਜਾਂਦੇ? ਸਾਡੇ ਲੋਕਧਾਰਾ ਦੇ ਪਾਰਟ ਆ ਜਾਂਦੇ ਆ। ਲੋਕਾਂ ਦੇ ਵਿੱਚ ਅੱਗੇ ਸਟੈਪ ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਚੀਜ਼ ਆ, ਉਹਨੂੰ ਆਪਾਂ ਲੋਕਧਾਰਾ ਕਹਿ ਦਿੰਦੇ ਆ। ਤਾਂ ਇਹ ਫੋਕ ਲੋਰ ਦੀ ਥਾਂ ਤੇ, ਫੋਕ ਲੋਰ ਦੀ ਥਾਂ ਤੇ ਲੋਕਧਾਰਾ ਜਿਹੜਾ ਸ਼ਬਦ ਆਇਆ ਉਹ ਕਿਹਨੇ ਦਿੱਤਾ? ਸਾਡੇ ਬੰਜਾਰਾ ਬੇਦੀ ਨੇ ਦਿੱਤਾ। ਓਕੇ, ਤਾਂ ਇਹਨਾਂ ਦਾ ਹੈਗਾ ਅੱਧੀ ਮਿੱਟੀ ਅੱਧਾ ਸਿਉਣਾ। ਇਹ ਜਿਹੜੀ ਬੰਜਾਰਾ ਬੇਦੀ ਹੈ ਨਾ, ਇਹਦੀ ਸਵੈ ਜੀਵਨੀ ਹੈ। ਵੈਸੇ ਇਹਦੀਆਂ ਤਿੰਨ ਸਵੈ ਜੀਵਨੀਆਂ ਮਿਲਦੀਆਂ ਨੇ ਸਾਨੂੰ, ਉਹਦੇ ਵਿੱਚ ਇੱਕ ਹੈਗੀ ਹੈ ਅੱਧੀ ਮਿੱਟੀ ਅੱਧਾ ਸਿਉਣਾ।
ਓਕੇ, ਇੱਕ ਹੁੰਦੇ ਆ ਸਾਡੇ ਸਫ਼ਰਨਾਮੇ, ਠੀਕ ਆ। ਜਦੋਂ ਕੋਈ ਵੀ ਲੇਖਕ ਕਿਸੇ ਸਫ਼ਰ ਤੇ ਜਾਂਦਾ ਤਾਂ ਜੋ ਵੀ ਚੀਜ਼ ਦੇਖਦਾ ਉਹਨੂੰ ਆ ਕੇ ਦੱਸਦਾ ਕਿ ਉੱਥੋਂ ਦੇ ਲੋਕ ਕਿੱਦਾਂ ਦੇ ਸੀ, ਉੱਥੋਂ ਦਾ ਇਨਵਾਇਰਮੈਂਟ ਕਿੱਦਾਂ ਸੀ, ਸਰਕਾਰ ਕਿੱਦਾਂ ਦੀ ਸੀਗੀ, ਜੋ ਜੋ ਚੀਜ਼ ਇੱਕ ਲੇਖਕ ਮਤਲਬ ਫੀਲ ਕਰਦਾ। ਤਾਂ ਇੱਕੀ ਪੱਤੀਆਂ ਦਾ ਗੁਲਾਬ, ਇਹ ਸਫ਼ਰਨਾਮਾ ਅੰਮ੍ਰਿਤਾ ਪ੍ਰੀਤਮ ਦਾ। ਵਣਜਾਰਾ ਬੇਦੀ ਦਾ ਵਣਜਾਰਾ ਲੋਕਧਾਰਾ, ਦੋ ਸ਼ਬਦ ਜਿਹੜੀ ਸਟੈਪ ਬਾय ਸਟੈਪ ਆ, ਉਹ ਵੀ ਅੱਧੀ ਮਿੱਟੀ ਅੱਧਾ ਸਿਉਣਾ। ਅਸਲ ਦੇ ਵਿੱਚ ਨਾ ਵਣਜਾਰਾ ਬੇਦੀ ਬਹੁਤ ਰਿਚ ਸੀਗਾ, ਦੇਸ਼ ਦੀ ਵੰਡ ਤੋਂ ਪਹਿਲਾਂ ਬਹੁਤ ਜ਼ਿਆਦਾ ਅਮੀਰ ਸੀਗਾ, ਕਿ ਮਤਲਬ ਉਦੋਂ ਪਹਿਲਾਂ ਇਹਦੀ ਮੈਰਿਜ ਹੋਈ ਸੀ ਨਾ ਵਣਜਾਰਾ ਬੇਦੀ ਦੀ, ਤੇ ਇਹਨਾਂ ਦੀ ਜਿਹੜੀ ਵਾਈਫ ਸੀ ਨਾ, ਉਹਨਾਂ ਦੇ ਜਿੰਨਾ ਵੀ ਕਿ ਮਤਲਬ ਲੀੜਾ ਕੱਪੜਾ ਸੀਗਾ ਨਾ, ਉਹ ਤੇ ਸਿਉਨੇ ਦੀਆਂ ਤਾਰਾਂ ਨਾਲ ਵਰਕ ਕੀਤਾ ਹੋਇਆ ਸੀ, ਕਿ ਇੰਨਾ ਜ਼ਿਆਦਾ ਰਿਚ ਸੀ ਕਿ ਗੋਲਡ ਦਾ ਵਰਕ ਕੀਤਾ ਹੋਇਆ ਸੀ। ਬਾਅਦ 'ਚ ਜਦੋਂ ਦੇਸ਼ ਦੀ ਵੰਡ ਹੋਈ, ਦੇਸ਼ ਦੀ ਵੰਡ ਤੋਂ ਬਾਅਦ ਇਹਨਾਂ ਨੂੰ ਸਾਰਾ ਕੁਝ ਛੱਡ ਕੇ ਇੱਧਰ ਆਉਣਾ ਪਿਆ, ਦਿੱਲੀ ਵਾਲੀ ਸਾਈਡ ਆਉਣਾ ਪਿਆ। ਤਾਂ ਇਹਨਾਂ ਤੇ ਇੰਨੀ ਕੁ ਜ਼ਿਆਦਾ ਗਰੀਬੀ ਆ ਗਈ ਸੀ ਨਾ ਕਿ ਮਤਲਬ ਇੰਨਾ ਕੁ ਜ਼ਿਆਦਾ ਪ੍ਰੋਬਲਮ ਆਈ ਇਹਨਾਂ ਨੂੰ ਹਨਾ, ਕਿ ਮਤਲਬ ਜ਼ਰੂਰੀ ਨਹੀਂ ਉੱਧਰਲੀਆਂ ਜ਼ਮੀਨਾਂ ਇੱਧਰ ਮਿਲ ਜਾਣ, ਕਿੰਨੀ ਜ਼ਿਆਦਾ ਪ੍ਰੋਬਲਮ ਆ। ਤੇ ਇਹਨਾਂ ਨੇ ਜਿਹੜੀ ਆਪਣੀ ਵਾਈਫ ਦੇ ਮਤਲਬ ਚੁੰਨੀ ਵਗੈਰਾ ਦੇ ਵਿੱਚ ਗੋਲਡ ਦਾ ਵਰਕ ਕਰਿਆ ਸੀ ਨਾ, ਉਹ ਵੀ ਕੱਢ ਕੱਢ ਕੇ ਵੇਚਿਆ ਆਪਦਾ ਗੁਜ਼ਾਰਾ ਕਰਨ ਵਾਸਤੇ। ਫਿਰ ਇਹਨਾਂ ਨੇ ਜਿਹੜਾ ਸਾਡਾ ਪੰਜਾਬੀ ਲੋਕਧਾਰਾ, ਉਹਦੇ ਇੱਕ ਗ੍ਰੰਥ ਤਿਆਰ ਕੀਤੇ ਹੋਏ ਨੇ, ਉਹਦੇ ਵਿੱਚ ਟੋਟਲ ਮਤਲਬ ਕਾਫੀ ਜ਼ਿਆਦਾ ਬਾਰਾਂ ਤੋਂ ਅਠਾਰਾਂ ਵਿੱਚ ਸਾਨੂੰ ਬੁੱਕਸ ਵਗੈਰਾ ਮਿਲਦੀਆਂ ਨੇ, ਠੀਕ ਆ। ਤੇ ਉਹਨਾਂ ਨੂੰ ਫਿਰ ਇਹਨਾਂ ਨੇ ਪਬਲਿਸ਼ ਕਰਵਾਇਆ। ਤੇ ਸਭ ਤੋਂ ਬੈਸਟ ਕੰਮ ਵਣਜਾਰਾ ਬੇਦੀ, ਯਾਦ ਰੱਖ ਲਿਓ ਕਿ ਲੋਕਧਾਰਾ ਇਕੱਠੀ ਕਰਨੀ ਇੱਕ ਵਣਜਾਰਾ ਹੀ ਕਰ ਸਕਦਾ ਨਾ, ਠੀਕ ਹੈ, ਜਿਹੜਾ ਮਤਲਬ ਇਹ ਅੱਗੇ ਦੇ ਅੱਗੇ ਜਾਊਗਾ ਜਾਊਗਾ ਹਨਾ। ਇਹਦਾ ਅਸਲੀ ਨਾਮ ਦੱਸੋ, ਆਪਾਂ ਰੀਅਲ ਨਾਮ ਇਹਨਾਂ ਦਾ ਕਰਿਆ ਹੋਇਆ ਪਿਛਲੀਆਂ ਕਲਾਸਾਂ 'ਚ। ਵਣਜਾਰਾ ਬੇਦੀ ਦਾ ਰੀਅਲ ਨਾਮ ਕੀ ਸੀਗਾ? ਤਾਂ ਲੋਕਧਾਰਾ ਤੇ ਕੰਮ ਕਿਹਦਾ? ਵਣਜਾਰਾ ਬੇਦੀ ਦਾ। ਓਕੇ, ਤਾਂ ਇਹ ਅੱਧੀ ਮਿੱਟੀ ਅੱਧਾ ਸਿਉਣਾ ਵਣਜਾਰਾ ਬੇਦੀ ਦੀ ਸੀ। ਇੱਕੀ ਪੱਤੀਆਂ ਦਾ ਗੁਲਾਬ ਅੰਮ੍ਰਿਤਾ ਪ੍ਰੀਤਮ ਦੀ ਸੀ। ਈਸ਼ਵਰ ਚੰਦਰ ਨੰਦਾ ਦਾ ਇਹਨਾਂ ਨੇ ਸਟਾਰਟਿੰਗ 'ਚ ਇਕਾਂਗੀ ਲਿਖੀ, ਨਾਟਕ ਇਹਨਾਂ ਦੇ ਟਾਈਮ ਦੇ ਵਿੱਚ ਆਉਂਦਾ, ਠੀਕ ਆ। ਲਿਸ਼ਕਾਰਾ ਇਹਨਾਂ ਦੀ ਆ, ਤੇ ਬਲਵੰਤ ਗਾਰਗੀ ਦੀ ਨੰਗੀ ਧੁੱਪ ਆ, ਤੇ ਕਲਾਕਾਰ ਸੀਗੀ ਸੰਤ ਸਿੰਘ ਸੇਖੋਂ ਦੀ। ਵੀਡੀਓ ਰੋਕ ਕੇ ਆਨਸਰ ਕਰੋ। ਗਲਤ ਦੀ ਚੋਣ ਕਰੋ, ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਆਧੁਨਿਕ ਪੰਜਾਬੀ ਕਾਵਿ ਦਾ ਪਿਤਾ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ। ਪੰਜਾਬੀ ਨੋਵਲ ਦਾ ਪਿਤਾ ਨਾਨਕ ਸਿੰਘ ਨੂੰ ਜਾਂ ਨਾਵਲ। ਪੰਜਾਬੀ ਨਾਟਕ ਦਾ ਪਿਤਾ ਈਸ਼ਵਰ ਚੰਦਰ ਨੰਦਾ ਨੂੰ ਕਿਹਾ ਜਾਂਦਾ। ਪੰਜਾਬੀ ਖੁੱਲੀ ਕਵਿਤਾ ਦਾ ਪਿਤਾ ਮੋਹਨ ਸਿੰਘ ਨੂੰ ਕਿਹਾ ਜਾਂਦਾ। ਓਕੇ, ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਓਕੇ, ਇਹਦੇ ਵਿੱਚੋਂ ਪੰਜਾਬੀ ਨੋਵਲ ਪਹਿਲੀ ਵਾਰ ਲਿਖਿਆ ਦਾ ਭਾਈ ਵੀਰ ਸਿੰਘ ਨੇ ਆ, ਬਟ ਉਹਨੂੰ ਇੱਕ ਧਰਮ ਦੇ ਵਿੱਚੋਂ ਬਾਹਰ ਕੱਢ ਕੇ ਧਰਮ ਨਿਰਪੱਖ ਬਣਾਇਆ ਸੀ ਨਾਨਕ ਸਿੰਘ ਨੇ। ਓਕੇ, ਇਹਦੇ ਵਿੱਚੋਂ ਇਹ ਗਲਤ ਆ, ਇਹ ਜਿਹੜੇ ਤਿੰਨੇ ਨੇ ਇਹ ਹੈਗੇ ਨੇ ਤੁਹਾਡੇ ਸਹੀ। ਓਕੇ, ਪੰਜਾਬੀ ਖੁੱਲੀ ਕਵਿਤਾ ਦਾ ਪਿਤਾ ਪੂਰਨ ਸਿੰਘ ਨੂੰ ਕਿਹਾ ਜਾਂਦਾ, ਆਪਾਂ ਪਿੱਛੇ ਕਰਿਆ ਸੀ ਨਾ, ਪੂਰਨ ਸਿੰਘ ਨੂੰ ਕਿਹਾ ਜਾਂਦਾ। ਓਕੇ, ਨਾਨਕ ਸਿੰਘ ਦੇ ਬਚਪਨ ਦਾ ਨਾਮ ਹੰਸਰਾਜ ਸੀਗਾ, ਬਾਅਦ ਚ ਇਹਨਾਂ ਦਾ ਨਾਮ ਨਾਨਕ ਸਿੰਘ ਪੈ ਗਿਆ। ਅਗਲਾ ਤੁਹਾਡੀ ਸਕਰੀਨ ਤੇ ਸਵਾਲ ਆ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਹੈ? ਇਹਨਾਂ ਦੇ ਵਿੱਚੋਂ ਇੱਕ ਗਲਤ ਆ, ਬਾਕੀ ਸਹੀ ਨੇ। ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ ਅਠਾਰਾਂ ਸੌ ਪੰਜਾਹ ਈਸਵੀ ਤੋਂ ਮੰਨਿਆ ਜਾਂਦਾ ਹੈ। ਮੇਰਾ ਪਿੰਡ ਰਚਨਾ ਗੁਰਦਿੱਤ ਸਿੰਘ ਦੀ ਹੈ। ਮੇਰਾ ਨਾਨਕਾ ਪਿੰਡ, ਓਕੇ, ਮੇਰਾ ਨਾਨਕਾ ਪਿੰਡ ਵਣਜਾਰਾ ਬੇਦੀ ਦੀ ਰਚਨਾ ਹੈ। ਕੌਡੀਆਂ ਵਾਲਾ ਸੱਪ ਬਲਵੰਤ ਗਾਰਗੀ ਦੀ ਰਚਨਾ ਹੈ। ਓਕੇ, ਇਹਦੇ ਵਿੱਚੋਂ ਕਿਹੜਾ ਸਹੀ ਆ?
ਓਕੇ, ਇਹਦੇ ਵਿੱਚੋਂ, ਓਕੇ ਸੌਰੀ, ਇਹਦੇ ਵਿੱਚੋਂ ਕਿਹੜਾ ਗਲਤ ਆ? ਇਹਦੇ ਵਿੱਚੋਂ ਇਹ ਪਹਿਲਾ ਗਲਤ ਆ। ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ ਉੱਨੀ ਸੌ ਤੋਂ ਮੰਨਿਆ ਜਾਂਦਾ। ਤਾਂ ਪਹਿਲੀ ਰਚਨਾ ਜੇ ਪੁੱਛ ਲੈਣ ਕਿ ਆਪਾਂ ਕਿਹੜੀ, ਵੈਸੇ ਤਾਂ ਆਪਾਂ ਭਾਈ ਵੀਰ ਸਿੰਘ ਤੋਂ ਮੰਨਦੇ ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ, ਤਾਂ ਵੈਸੇ ਜੇ ਪੁੱਛ ਲੈਣ ਕਿਹੜੀ ਰਚਨਾ, ਸੌਰੀ, ਕਿਹੜੀ ਰਚਨਾ ਤੋਂ ਮੰਨਦੇ ਆ, ਤਾਂ ਉਹ ਅਸੀਂ ਮੰਨਦੇ ਆ ਰਾਣਾ ਸੂਰਤ ਸਿੰਘ, ਰਾਣਾ ਸੂਰਤ ਸਿੰਘ, ਠੀਕ ਹੈ, ਇਹ ਤੋਂ ਮੰਨਦੇ ਆ ਆਪਾਂ ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ ਕਿਹੜੇ ਸਾਲ ਆਈ ਹੈ? ਉੱਨੀ ਸੌ ਦੇ ਵਿੱਚ। ਹੈ ਕਿਹਦੀ? ਭਾਈ ਵੀਰ ਸਿੰਘ ਦੀ। ਮੇਰਾ ਪਿੰਡ ਬਹੁਤ ਵਾਰ ਆਉਂਦੀ ਹੁੰਦੀ ਸੀ, ਅੱਜ ਹੁਣ ਪਿਛਲੇ ਪੇਪਰਾਂ 'ਚ ਨਹੀਂ ਦੇਖੀ। ਤਾਂ ਮੇਰਾ ਪਿੰਡ ਰਚਨਾ ਜਿਹੜੀ ਗੁਰਦਿੱਤ ਸਿੰਘ ਦੀ ਹੈ, ਬਿਲਕੁਲ ਸਹੀ ਆ। ਮੇਰਾ ਨਾਨਕਾ ਪਿੰਡ ਵਣਜਾਰਾ ਬੇਦੀ ਦੀ ਰਚਨਾ, ਠੀਕ ਆ। ਕੌਡੀਆਂ ਵਾਲਾ ਸੱਪ ਬਲਵੰਤ ਗਾਰਗੀ ਦੀ ਆ। ਓਕੇ, ਵੈਸੇ ਹੀ ਕਦੇ ਆਈ ਨਹੀਂਗੀ, ਕਿਉਂਕਿ ਤੁਹਾਡਾ ਜਿਹੜਾ ਕੰਪੀਟੀਸ਼ਨ ਆ ਨਾ ਉਹਦੇ ਵਿੱਚ ਇਹ ਚੀਜ਼ ਕਰਨ ਤੋਂ ਪਹਿਲਾਂ ਕਿ ਕੀ ਕਰਨਾ ਇਹ ਸਭ ਤੋਂ ਵੱਧ ਜ਼ਰੂਰੀ, ਕੀ ਛੱਡ ਕੇ ਜਾਣਾ, ਠੀਕ ਆ। ਕੁਛ ਕੁ ਬੇਫਾਲਤੂ ਨਹੀਂ ਪੜ੍ਹਨਾ, ਸਿਰਫ ਉਨਾ ਹੀ ਪੜ੍ਹਨਾ ਜਿੱਥੋਂ ਪੇਪਰ ਆ ਸਕਦਾ, ਠੀਕ ਆ। ਸੌ ਦੇ ਵਿੱਚੋਂ ਸੌ ਦਾ ਕਦੇ ਵੀ ਨਹੀਂ ਕੱਟ ਆਫ ਜਾਂਦੀ ਨਾ। ਚਲੋ ਇਹਦਾ ਲੇਬਰ ਚ ਤਾਂ ਤੁਹਾਡੀਆਂ ਪੋਸਟਾਂ ਥੋੜੀਆਂ ਸੀਗੀਆਂ ਤਾਂ ਕਰਕੇ ਕੱਟ ਆਫ ਇੰਨੀ ਵਗ ਗਈ। ਜੇ ਐਕਸਾਈਜ਼ ਰੀਓਪਨ ਕਰਦੇ ਨੇ ਪੋਸਟਾਂ ਤੁਹਾਡੀਆਂ ਕਿ ਮੰਨ ਲਓ ਦੋ ਸੌ ਤੱਕ ਪੋਸਟ ਜਾਂਦੀ ਹੈ ਨਾ, ਜੇ ਤੁਸੀਂ ਪਝੱਤਰ ਮਤਲਬ ਇੱਥੋਂ ਤੱਕ ਵੀ ਨੰਬਰ ਲੈ ਜਾਓਗੇ ਨਾ ਤਾਂ ਫੇਰ ਵੀ ਤੁਸੀਂ ਸੇਫ ਹੋ, ਠੀਕ ਆ। ਬਟ ਇੱਥੋਂ ਤੱਕ ਆਉਣਾ ਬਹੁਤ ਔਖਾ ਪੁੱਤ। ਜ਼ੀਰੋ ਤੋਂ ਜ਼ੀਰੋ ਤੋਂ ਸੱਤਰ ਤੱਕ ਜਾਣ ਵਾਸਤੇ ਤੁਹਾਨੂੰ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ, ਜਿਹੜੇ ਬੱਚੇ ਸੀਰੀਅਸ ਹੋ ਕੇ ਤਿਆਰੀ ਕਰਦੇ ਨੇ ਇੱਕ ਚੰਗੇ ਮਤਲਬ ਟੀਚਰ ਤੋਂ, ਕਿ ਮਤਲਬ ਸਰ ਅਸੀਂ ਨੋਟਸ ਕਿੱਦਾਂ ਬਣਾਈਏ, ਕਿੱਥੋਂ ਕਰੰਟ ਅਫੇਅਰ ਕਵਰ ਕਰੀਏ, ਕਿੱਦਾਂ ਮੌਕ ਦਈਏ, ਕਿੱਦਾਂ ਪੀ ਵਾਈ ਕਿਊ ਕਰੀਏ, ਹਨਾ। ਇਹ ਚੀਜ਼ ਸਮਝ ਕੇ ਜਿਹੜੇ ਤਿਆਰੀ ਕਰਦੇ ਨੇ ਉਹਨਾਂ ਨੂੰ ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ। ਜਿਹੜੇ ਬਸ ਜੋ ਵੀ ਚੀਜ਼ ਆ ਗਈ ਉਹਨਾਂ ਨੂੰ ਤਿੰਨ ਤੋਂ ਚਾਰ ਸਾਲ ਲੱਗ ਜਾਂਦੇ ਨੇ। ਓਕੇ, ਤਾਂ ਜ਼ੀਰੋ ਤੋਂ ਸੱਤਰ ਤੱਕ ਜਾਣਾ ਬਹੁਤ ਸੌਖਾ, ਬਟ ਜਿਹੜੀ ਸੱਤਰ ਤੋਂ ਅੱਸੀ ਜਾਂ ਸੱਤਰ ਤੋਂ ਪਝੱਤਰ ਤੱਕ ਆ, ਇਹ ਸਭ ਤੋਂ ਵੱਧ ਟਾਈਮ ਲੈ ਕੇ ਜਾਂਦਾ, ਇਹ ਦੋ ਤੋਂ ਤਿੰਨ ਮਹੀਨੇ ਹੋਰ ਲੈ ਜਾਂਦਾ, ਠੀਕ ਆ। ਤਾਂ ਇੱਥੋਂ ਤੱਕ ਛੇਤੀ ਤੋਂ ਛੇਤੀ ਪਹੁੰਚੋ ਜਿਹੜੇ ਜ਼ੀਰੋ ਲੈਵਲ ਤੋਂ ਤਿਆਰੀ ਕਰਦੇ ਨੇ। ਇੱਥੋਂ ਤੱਕ ਤੁਸੀਂ ਆਦੀ ਪੰਜਾਬੀ ਤਿਆਰ ਕਰ ਲਓ, ਤੁਹਾਡਾ ਪੇਪਰ ਏ ਹੋ ਜਾਊਗਾ। ਪੇਪਰ ਬੀ ਦੇ ਵਿੱਚ ਆਉਂਦੀ ਹੈ ਕਿਤੇ ਤੇਰਾਂ ਦੀ, ਕਿਤੇ ਪੰਦਰਾਂ ਦੀ। ਫਿਰ Punjab GK ਆਦੀ ਤਿਆਰ ਕਰੋ, ਨਾਲ ਨਾਲ ਰੀਜਨਿੰਗ, ਮੈਥ ਕਰੋ, ਕਰੰਟ ਅਫੇਅਰ ਡੇਲੀ ਕਰੀ ਚੱਲੋ। ਪੀ ਵਾਈ ਕਿਊ ਬਹੁਤ ਜ਼ਿਆਦਾ ਰਿਪੀਟ ਹੁੰਦੇ ਨੇ, ਪੁਰਾਣੇ ਬੱਚਿਆਂ ਨੂੰ ਪੁੱਛਿਓ ਕਿ ਪੀ ਵਾਈ ਕਿਊ ਸਭ ਤੋਂ ਵੱਧ ਜ਼ਰੂਰੀ ਨੇ ਕਰਨੇ, ਠੀਕ ਹੈ। ਤਾਂ ਇਹਦੇ ਵਿੱਚੋਂ ਕਿਹੜਾ ਗਲਤ ਸੀ? ਇਹਦੇ ਵਿੱਚੋਂ ਹੀ ਗਲਤ ਸੀ, ਬਾਕੀ ਸਾਰੇ ਠੀਕ ਆ। ਓਕੇ, ਹੁਣ ਇਹਦੇ ਵਿੱਚ ਜਿਹੜਾ ਕੌਡੀਆਂ ਵਾਲਾ ਸੱਪ ਆ, ਇਹ ਬਲਵੰਤ ਗਾਰਗੀ ਦੀ ਆ, ਆਪਾਂ ਨਹੀਂ ਕਰੀ ਸੀ, ਠੀਕ ਆ। ਇਹ ਤੋਂ ਬਲ ਤੋਂ ਜ਼ਿਆਦਾ ਰੱਖ ਲਿਓ ਕਿ ਸੱਪ ਨੂੰ ਮਾਰਨਾ ਬਲ ਵਾਲੇ ਜ਼ੋਰ ਵਾਲੇ ਬੰਦੇ ਦਾ ਹੀ ਆ, ਆਪਾਂ ਬਲਵੰਤ ਦਾ ਬਲ ਹੀ ਲੈ ਰੱਖਿਆ ਨਾ। ਤਾਂ ਇਹ ਇਹਦਾ ਕੀ ਹੈ? ਇਹ ਰੇਖਾ ਚਿੱਤਰ ਆ। ਰੇਖਾ ਚਿੱਤਰ ਕੀ ਹੁੰਦਾ ਦੱਸੋ ਕਮੈਂਟ ਦੇ ਵਿੱਚ, ਰੇਖਾ ਚਿੱਤਰ ਕੀ ਹੁੰਦਾ? ਜਿਵੇਂ ਆਪਾਂ ਸਿੱਧਾ ਤਾਂ ਕਿਸੇ ਨੂੰ ਕਹਿ ਨਹੀਂ ਸਕਦੇ ਨਾ ਕਿ ਯਾਰ ਤੂੰ ਤਾਂ ਬੜਾ ਜ਼ਹਿਰੀਲਾ, ਤੂੰ ਤਾਂ ਬੜਾ ਖਤਰਨਾਕ ਬੰਦਾ ਤੇ ਇੱਥੋਂ ਮੈਨੂੰ ਡਰ ਆਉਂਦਾ, ਉਹਨੂੰ ਕਹਿ ਦਾਂਗੇ ਨਾ ਨਾ ਯਾਰ ਤੂੰ ਤਾਂ ਜਮਾ ਕੌਡੀਆਂ ਵਾਲਾ ਸੱਪ ਹੀ ਆ, ਠੀਕ ਆ। ਤਾਂ ਮਤਲਬ ਕਿਸੇ ਨੂੰ ਮਤਲਬ ਟੌਂਟ ਜਾਂ ਮਾਰ ਕੇ ਗੱਲ ਕਹਿ ਦੇਣੀ, ਠੀਕ ਆ। ਜਿਵੇਂ ਸੁਰਮੇ ਵਾਲੀ ਅੱਖ ਇਹ ਲਿਖੀ ਹੋਈਆਂ ਸੀ, ਮਤਲਬ ਇਹ ਤਕੀਏ ਦਾ ਪੀਰ, ਅੰਮ੍ਰਿਤਾ ਪ੍ਰੀਤਮ ਨੇ ਵੀ ਕਾਫੀ, ਜਦੋਂ ਲੇਖਕ ਲੇਖ ਲੇਖਕਾਂ ਲੇਖਕਾਂ ਵਿੱਚ ਵੀ ਲੜਾਈ ਹੁੰਦੀ ਹੈ, ਜਿਵੇਂ ਆਪਣੇ ਕਲਾਕਾਰਾਂ ਕਲਾਕਾਰਾਂ ਦੇ ਵਿੱਚ ਲੜਾਈ ਹੁੰਦੀ ਆ, ਜਿਵੇਂ ਸਿੱਧੂ ਮੂਸੇਵਾਲਾ ਤੇ ਕਰਨ ਬੱਬੂ ਮਾਨ, ਇਹਨਾਂ ਭਾਈਆਂ ਦੀ ਲੜਾਈ ਹੁੰਦੀ ਸੀਗੀ, ਹਨਾ। ਤਾਂ ਉਵੇਂ ਲੇਖਕ ਲੇਖਕਾਂ ਵਿੱਚ ਵੀ ਲੜਾਈ ਹੁੰਦੀ, ਉਹ ਸਿੱਧਾ ਤਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਸਕਦੇ। ਹੁਣ ਕਿਸੇ ਤੋਂ ਨੋਵਲ ਥੋੜਾ ਲਿਖਣਗੇ ਜਾਂ ਨਾਟਕ ਥੋੜਾ ਲਿਖਣਗੇ, ਇੱਕ ਨੋਵਲ ਘੱਟ ਤੋਂ ਘੱਟ ਤਿੰਨ ਤੋਂ ਚਾਰ ਸਾਲ ਲੈ ਜਾਂਦਾ ਜਦੋਂ ਬੰਦਾ ਕੋਈ ਵੀ ਨੋਵਲ ਲਿਖਦਾ, ਹਨਾ। ਤਾਂ ਉਹ ਕੀ ਕਰਦੇ ਸੀ, ਰੇਖਾ ਚਿੱਤਰ ਲਿਖ ਦਿੰਦੇ ਸੀਗੇ, ਠੀਕ ਆ। ਤਾਂ ਫਿਰ ਇਹ ਕੁਛ ਕੁ ਸਾਹਿਤਕਾਰ ਜਿਹੜੇ ਦੂਜਿਆਂ ਨੂੰ ਕਲਮ ਨਹੀਂ ਚੱਕਣ ਦਿੰਦੇ ਸੀਗੇ ਜਾਂ ਕੁਛ ਵੀ, ਤਾਂ ਉਹਨਾਂ ਨੂੰ ਕਹਿੰਦਾ ਸੀ ਕੌਡੀਆਂ ਵਾਲਾ ਸੱਪ, ਠੀਕ ਆ। ਤਾਂ ਜਿਵੇਂ ਅੰਮ੍ਰਿਤਾ ਪ੍ਰੀਤਮ ਨੇ ਵੀ ਕਾਫੀ ਲਿਖੇ ਨੇ, ਹਨਾ। ਜਿਵੇਂ ਨਿੰਮ ਦੇ ਪੱਤੇ ਇੱਕ ਇਹਦਾ ਰੇਖਾ ਚਿੱਤਰ ਆ, ਸਭ ਤੋਂ ਪਹਿਲਾ ਰੇਖਾ ਚਿੱਤਰ। ਇਹ ਕੀ ਇੱਕ ਕਾਵਿ ਰੂਪ ਆ, ਕਿਸੇ ਨੂੰ ਟੌਂਟ ਮਾਰਨਾ, ਕਿਸੇ ਤੇ ਟਿੱਪਣੀ ਕਰਨੀ, ਠੀਕ ਆ, ਤਾਂ ਨੈਗੇਟਿਵ ਟਿੱਪਣੀ ਕਰਨੀ, ਉਹਨੂੰ ਆਪਾਂ ਰੇਖਾ ਚਿੱਤਰ ਕਵਾਂਗੇ। ਕਿਸੇ ਤੇ ਚਿੱਤਰ ਲਿਖਤਾ, ਉਹਦਾ ਕਿੱਦਾਂ ਦਾ ਕਿੱਦਾਂ ਦਾ ਕਰੈਕਟਰ ਆ, ਉਹਨੂੰ ਇੱਕ ਰੇਖਾ ਦੇ ਵਿੱਚ, ਇੱਕ ਲਾਈਨਾਂ ਦੇ ਵਿੱਚ ਪਰੋ ਦੇਣਾ, ਉਹਦਾ ਚਿੱਤਰ ਦੱਸ ਦੇਣਾ। ਤਾਂ ਕੌਡੀਆਂ ਵਾਲਾ ਸੱਪ ਲਿਖਿਆ ਇਹਨਾਂ ਨੇ, ਠੀਕ ਆ। ਵੈਸੇ ਇੰਨਾ ਆਉਂਦਾ ਨਹੀਂ, ਵੈਸੇ ਤੁਸੀਂ ਇਹ ਰੱਖਿਓ ਕੌਡੀਆਂ ਵਾਲਾ ਸੱਪ। ਇਹਦਾ ਕਿਹੜਾ ਕਥਨ ਗਲਤ ਹੈ ਇਹਦੇ ਵਿੱਚੋਂ? ਵੀਡੀਓ ਰੋਕ ਕੇ ਆਨਸਰ ਕਰੋ। ਨੰਗੇ ਪੈਰਾਂ ਦਾ ਸਫ਼ਰ ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਹੈ, ਪੈਰ 'ਚ ਬਾਵਾ ਪਿਆ, ਓਕੇ। ਵੇਖੀ ਮਾਣੀ ਦੁਨੀਆ ਸੋਹਣ ਸਿੰਘ ਸੀਤਲ ਦੀ ਸਵੈ ਜੀਵਨੀ ਹੈ। ਕੂੜ ਕਬਾੜ ਅਜੀਤ ਕੌਰ ਦੀ ਸਵੈ ਜੀਵਨੀ ਹੈ। ਕਣਕ ਦੀ ਬੱਲੀ ਬਲਵੰਤ ਗਾਰਗੀ ਦੀ ਸਵੈ ਜੀਵਨੀ ਹੈ। ਮੈਨੂੰ ਯਕੀਨ ਹੈ ਸਾਰੇ ਬੱਚਿਆਂ ਨੇ ਠੀਕ ਕਰਿਆ ਹੋਊਗਾ, ਓਕੇ ਪਤਾ। ਤਾਂ ਕਣਕ ਦੀ ਬੱਲੀ ਬਲਵੰਤ ਗਾਰਗੀ ਦੀ ਰਚਨਾ, ਸਵੈ ਜੀਵਨੀ ਨਹੀਂ, ਕਣਕ ਦੀ ਬੱਲੀ ਇੱਕ ਨਾਟਕ ਆ, ਓਕੇ। ਇਹਨਾਂ ਦੀ ਸਵੈ ਜੀਵਨੀ ਹੈਗੀ ਹੈ ਨੰਗੀ ਧੁੱਪ, ਆਪਾਂ ਪਿੱਛੇ ਕਰ ਲਈ। ਕਣਕ ਦੀ ਬੱਲੀ ਕਿਹਦੇ ਉੱਤੇ ਲਿਖੀ ਗਈ ਹੈ? ਕਣਕ ਦੀ ਬੱਲੀ ਲਿਖੀ ਹੋਈ ਹੈ ਹਰੀ ਕ੍ਰਾਂਤੀ ਤੇ, ਕਿ ਹਰੀ ਕ੍ਰਾਂਤੀ ਨਾਲ ਅਮੀਰ ਹੋਰ ਅਮੀਰ ਆ, ਗਰੀਬ ਹੋਰ ਗਰੀਬ ਆ, ਤੇ ਬਿਮਾਰੀਆਂ ਦਾ ਫਿਰ ਤੁਸੀਂ ਦੇਖ ਹੀ ਲਓ। ਕਿਹੜਾ ਕਥਨ ਗਲਤ ਹੈ ਇਹਨਾਂ ਦੇ ਵਿੱਚੋਂ? ਖੁਸ਼ਵੰਤ ਸਿੰਘ ਦੀ ਰਚਨਾ ਮੌਜ ਮੇਲਾ, ਇਹਦੀਆਂ ਆਪਾਂ ਪਿੱਛੇ ਰਚਨਾਵਾਂ ਕਰ ਲਈਆਂ, ਵੈਸੇ ਆਉਣ ਵਾਲੀ ਕਲਾਸ 'ਚ ਆਪਾਂ ਹੋਰ ਕਰਾਂਗੇ। ਇਹ ਕਾਫੀ ਮਨਪਸੰਦ ਹੈ ਪੀ ਪਲੱਸ ਬੀ ਵਾਲਿਆਂ ਦਾ। ਗੁਰਦਿਆਲ ਸਿੰਘ ਦੀ ਨਿਆਣ ਮੱਤੀਆਂ, ਇਹ ਆਪਣਾ ਨੋਵਲਕਾਰ ਆ, ਇਹ ਜੇ ਨੋਵਲਕਾਰ ਬਹੁਤ ਜ਼ਿਆਦਾ ਫੇਮਸ ਆ ਇਹ, ਠੀਕ ਆ। ਤਾਂ ਇਹਦੀ ਸਵੈ ਜੀਵਨੀ ਤੁਹਾਨੂੰ ਯਾਦ ਹੋਣੀ ਚਾਹੀਦੀ ਆ। ਗੁਰਦਿਆਲ ਸਿੰਘ ਨੋਵਲਕਾਰ ਦੀ ਸਵੈ ਜੀਵਨੀ ਨਿਆਣ ਮੱਤੀਆਂ। ਡਾਕਟਰ ਹਰਭਜਨ, ਇਹਦੀ ਇੱਕ ਰਚਨਾ ਪੁੱਛੀ ਸੀ ਉਹਨਾਂ ਨੇ ਰੁੱਖ ਤੇ ਰਿਸ਼ੀ, ਉਹਨਾਂ ਨੇ ਸਿੱਧਾ ਪੁੱਛਿਆ ਸੀ ਰੁੱਖ ਤੇ ਰਿਸ਼ੀ, ਇਹਦੀ ਕੀ ਮਤਲਬ ਕੀ ਹੈ ਇਹ? ਇਹ ਇੱਕ ਨਾਟਕ ਆ, ਇਹ ਨਾਵਲ ਆ, ਇਹ ਕਾਵਿ ਸੰਗ੍ਰਹਿ ਆ, ਇਹ ਕੀ ਆ? ਠੀਕ ਆ, ਉਹ ਕਾਵਿ ਸੰਗ੍ਰਹਿ ਸੀਗਾ। ਤਾਂ ਡਾਕਟਰ ਹਰਭਜਨ ਦਾ ਝੋਲਾ ਟਾਕੀਆਂ ਵਾਲਾ। ਗੁਰਬਖਸ਼ ਸਿੰਘ ਪ੍ਰੀਤ ਲੜੀ, ਓਕੇ, ਗੁਰਬਖਸ਼ ਸਿੰਘ ਪ੍ਰੀਤ ਲੜੀ ਜਿਹੜਾ ਇਹਨਾਂ ਦਾ ਮੈਗਜ਼ੀਨ ਆਇਆ ਸੀਗਾ ਉੱਨੀ ਸੌ ਤੇਤੀ ਦੇ ਵਿੱਚ, ਪ੍ਰੀਤ ਨਗਰ ਆਇਆ ਸੀਗਾ ਉੱਨੀ ਸੌ ਅਠੱਤੀ ਦੇ ਵਿੱਚ। ਸ਼ਿਵ ਕੁਮਾਰ ਦੇ ਇਹ ਗੁਰੂ ਸੀਗੇ, ਸ਼ਿਵ ਕੁਮਾਰ ਇਹਨਾਂ ਤੋਂ ਸਿੱਖਦਾ ਸੀ ਕਲਮ ਚੱਕਣੀ, ਠੀਕ ਆ, ਤਾਂ ਉਦੋਂ ਇਹਨਾਂ ਕੋਲ ਆਉਂਦਾ ਹੁੰਦਾ ਸੀਗਾ। ਤਾਂ ਇਹਨਾਂ ਦੀ ਰਚਨਾ ਅੱਧੀ ਮਿੱਟੀ ਅੱਧਾ ਸਿਉਣਾ, ਇਹ ਬਈ ਤੁਹਾਡਾ ਗਲਤ ਆ, ਕਿਉਂਕਿ ਅੱਧੀ ਮਿੱਟੀ ਅੱਧਾ ਸਿਉਣਾ ਆਪਾਂ ਪਿੱਛੇ ਦੇਖੀਏ ਕਿਹਨਾਂ ਦੀ ਆ, ਵਣਜਾਰਾ ਬੇਦੀ ਦੀ ਆ। ਤਾਂ ਇਹਨਾਂ ਦੀ ਰਚਨਾ ਹੈਗੀ ਆ, ਮਤਲਬ ਇਹਨਾਂ ਦੀ ਸਵੈ ਜੀਵਨੀ ਹੈਗੀ ਮੰਜ਼ਲ ਦਿਸ ਪਈ, ਮੰਜ਼ਲ ਦਿਸ ਪਈ, ਓਕੇ। ਜੇ ਤੁਸੀਂ ਇਹ ਯਾਦ ਰੱਖੋਗੇ ਕਿ ਜਿਹੜਾ ਪ੍ਰੀਤ ਨਗਰ ਸੀ ਇਹ ਲਾਹੌਰ ਤੇ ਅੰਮ੍ਰਿਤਸਰ ਦੇ ਵਿਚਕਾਰ ਸੀਗਾ, ਤਾਂ ਇਹਨੇ ਲਾਹੌਰ ਨੂੰ ਕਹਿਤਾ ਉਹ ਸਾਡੀ ਰਾਜਧਾਨੀ ਸਾਨੂੰ ਦਿਸ ਪਈ, ਮੰਜ਼ਿਲ ਸਾਨੂੰ ਦਿਸ ਪਈ, ਠੀਕ ਆ। ਕਿੱਦਾਂ ਵੀ ਯਾਦ ਰੱਖ ਲਿਓ, ਗੁਰਬਖਸ਼ ਸਿੰਘ ਪ੍ਰੀਤ ਲੜੀ। ਹਰਭਜਨ ਦਾ ਚੋਲਾ ਟਾਕੀਆਂ ਵਾਲਾ ਯਾਦ ਰੱਖਣਾ। ਗੁਰਦਿਆਲ ਸਿੰਘ ਦੀ ਆ ਸਕਦੀ ਆਉਣ ਵਾਲੇ ਪੇਪਰਾਂ ਦੇ ਵਿੱਚ ਨਿਆਣ ਮੱਤੀਆਂ, ਠੀਕ ਆ, ਗੁਰਦਿਆਲ ਨਿਆਣ ਮੱਤੀਆਂ। ਖੁਸ਼ਵੰਤ ਦੀ ਮੌਜ ਮੇਲਾ, ਇਹਦਾ ਬਹੁਤ ਜ਼ਿਆਦਾ ਇੰਪੋਰਟੈਂਟ, ਸਟਾਰ ਲਾ ਕੇ ਇਹਨੂੰ ਨੋਟ ਕਰ ਲਿਓ।
ਅਗਲਾ, ਗੁਰਸ਼ਰਨ ਸਿੰਘ ਦਾ ਸੰਬੰਧ ਕਿਸ ਖੇਤਰ ਨਾਲ ਸੀਗਾ? ਜੇ ਆਪਾਂ ਕਹਿੰਦੇ ਇੱਕ ਜਿਹੜੀ ਕਲਮ ਹੁੰਦੀ ਆ ਉਹਨਾਂ ਤਲਵਾਰ ਕੰਮ ਨਹੀਂ ਕਰਦੀ ਜਿੰਨਾ ਕਲਮ ਕੰਮ ਕਰਦੀ ਆ, ਤਾਂ ਉਹ ਕਲਮ ਸਾਨੂੰ ਇਹਨਾਂ ਦੀ ਵੇਖਣ ਨੂੰ ਮਿਲੀ ਆ, ਠੀਕ ਆ। ਆਮ ਪਿੰਡਾਂ ਦੇ ਲੋਕਾਂ ਤੱਕ, ਆਮ ਪਿੰਡਾਂ ਦੇ ਲੋਕਾਂ ਤੱਕ ਇੱਕ ਮਤਲਬ ਸੋਚ ਨੂੰ ਲੈ ਕੇ ਜਾਣਾ, ਇੱਕ ਜਾਣਕਾਰੀ ਲੈ ਕੇ ਜਾਣੀ, ਠੀਕ ਆ। ਹਰ ਘਰ 'ਚ ਅਖਬਾਰ ਨਹੀਂ ਆਉਂਦਾ, ਹਰ ਮਤਲਬ ਸੱਥ ਦੇ ਵਿੱਚ ਬੈਠੇ ਹੋਏ ਬੰਦੇ ਨੂੰ ਪਤਾ ਨਹੀਂ ਕਿ ਜਿਹੜੀ ਗੌਰਮੈਂਟ ਚੀਜ਼ ਲਿਆ ਰਹੀ ਆ ਉਹ ਸਾਡੇ ਲਈ ਠੀਕ ਆ ਜਾਂ ਗਲਤ ਆ। ਉਦੋਂ ਦਾ ਕੀ ਪਤਾ ਹੋਣਾ ਪਿੰਡਾਂ ਵਾਲਿਆਂ ਨੂੰ, ਸਾਨੂੰ ਹੀ ਲੱਗਦਾ ਸੀ ਜੀਐਸਟੀ ਨਾਲ ਪਤਾ ਨਹੀਂ ਸਟੇਟ ਕਿੰਨਾ ਕੁ ਗਰੋਥ ਕਰਨਗੇ, ਹੁਣ ਆਪਾਂ ਦੇਖ ਲਿਆ ਜੀਐਸਟੀ ਨਾਲ ਕੀ ਹੋ ਰਿਹਾ, ਠੀਕ ਆ। ਤਾਂ ਗੁਰਸ਼ਰਨ ਸਿੰਘ ਦਾ ਜਿਹੜਾ ਖੇਤਰ ਆ ਉਹ ਪੁੱਛਿਆ, ਉਹ ਹੈਗਾ ਇੱਕ ਨਾਟਕਕਾਰ। ਨਾਟਕਕਾਰ ਵੀ ਇੱਕ ਕਿ ਮਤਲਬ ਪਿੰਡਾਂ ਦੇ ਵਿੱਚ ਜਾ ਕੇ ਜਿਵੇਂ ਆਪਣਾ ਫਲਾਵਾਰ ਹੁੰਦਾ ਜਾਂ ਸੱਥ ਹੁੰਦੀ ਆ ਜਾਂ ਕੁਝ ਵੀ ਆਪਾਂ ਧਰਮਸ਼ਾਲਾ ਕਹਿ ਦਿੰਦੇ ਆ ਚਾਹੇ ਅੱਡਾ ਕਹਿ ਦਿੰਦੇ ਆ ਆਪਾਂ, ਬੱਸ ਅੱਡਾ, ਉੱਥੇ ਜਾ ਕੇ ਮਤਲਬ ਰੇਡੀਓ ਵਿੱਚ ਬੁਲਾਉਂਦਾ ਹੁੰਦਾ ਸੀ ਕਿ ਅੱਜ ਨਾਟਕਕਾਰ ਆਉਣਗੇ। ਤਾਂ ਉਹ ਜੋ ਕੋਈ ਵੀ ਸਮਾਜਿਕ ਮੁੱਦਾ, ਰਾਜਨੀਤਿਕ, ਸਭ ਤੋਂ ਵੱਧ ਇਹਨੇ ਰਾਜਨੀਤੀ ਕੀ ਕਰ ਰਹੀ ਹੈ ਸਾਡੇ ਨਾਲ, ਕਿਹੜੇ ਤਰੀਕੇ ਨਾਲ ਸਾਨੂੰ ਲੁੱਟ ਰਹੀਆਂ ਨੇ ਸਰਕਾਰਾਂ, ਤਾਂ ਉਹਨਾਂ ਨੂੰ ਸਭ ਤੋਂ ਵੱਧ ਆਮ ਲੋਕਾਂ ਨੂੰ ਜਾਣਕਾਰੀ ਦਿੱਤੀ ਆ। ਉਹ ਕਿਹਨਾਂ ਨੇ ਦਿੱਤੀ ਆ ਬਈ? ਦਿਨ ਰਾਤ ਇੱਕ ਕੀਤਾ ਇਹ ਬੰਦੇ ਨੇ, ਕੋਈ ਲਾਲਚ ਨਹੀਂ ਕਰਿਆ ਕਿਸੇ ਚੀਜ਼ ਦਾ, ਕੋਈ ਲਾਲਚ ਨਹੀਂ ਸੀਗਾ, ਨਾ ਕਿਸੇ ਅਵਾਰਡ ਦਾ। ਵੈਸੇ ਵੀ ਜਿਵੇਂ ਆਪਾਂ ਮਤਲਬ ਪਾਸ਼ ਦੇਖਿਆ ਜਾਂ ਹੋਰ ਦੇਖੇ ਨੇ, ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਕਦੇ ਵੀ ਅਵਾਰਡ ਕੋਈ ਨਹੀਂ ਦਿੱਤਾ ਜਾਂਦਾ, ਠੀਕ ਆ। ਇਹ ਆਪਾਂ ਦੇਖਦੇ ਹਾਂ ਜਿਹੜੇ ਕਿ ਹਾਂ ਸਰਕਾਰ ਨੂੰ ਸਲਾਉਂਦੇ ਨੇ, ਇਸ਼ਕ ਵਗੈਰਾ ਲਾਈਕ ਹੀ ਲਿਖਦੇ ਨੇ ਹਨਾ, ਉਹਨਾਂ ਨੂੰ ਅਵਾਰਡ ਚੰਗੇ ਦਿੱਤੇ ਜਾਂਦੇ ਨੇ, ਠੀਕ ਆ। ਤਾਂ ਇਹਦੇ ਵਿੱਚ ਪੰਜਾਬੀ ਰੰਗਮੰਚ ਦਾ ਬਾਬਾ ਬੋਹੜ। ਰੰਗਮੰਚ ਕੀ ਹੁੰਦਾ? ਨਾਟਕ ਨੂੰ ਰੰਗ ਦੇ ਉੱਪਰ ਰੰਗ ਮਤਲਬ ਇੱਕ ਥੀਏਟਰ, ਇੱਕ ਮਤਲਬ ਉਹਦੇ ਵਿੱਚ ਪੇਸ਼ ਕਰਨਾ, ਠੀਕ ਆ। ਉਹਨੂੰ ਪੰਜਾਬੀ ਰੰਗਮੰਚ ਦਾ ਕਿਹਾ, ਨਾਟਕ ਦਾ ਨਹੀਂ ਕਿਹਾ। ਪੰਜਾਬੀ ਰੰਗਮੰਚ ਦਾ ਬਾਬਾ ਬੋਹੜ ਕਿਹਨੂੰ ਕਿਹਾ ਜਾਂਦਾ? ਉਹ ਵੀ ਕਿਹਾ ਜਾਂਦਾ ਗੁਰਸ਼ਰਨ ਸਿੰਘ ਨੂੰ, ਓਕੇ। ਤਾਂ ਇੱਥੋਂ ਸਾਡਾ ਨਾਟਕ ਇਕਾਂਗੀ ਸਟਾਰਟ ਹੋਈ ਸੀ, ਠੀਕ ਆ। ਤਾਂ ਇਹ ਵੀ ਗੁਰਸ਼ਰਨ ਭਾਜੀ ਨੂੰ ਕਿਹਾ ਜਾਂਦਾ। ਇਹਨਾਂ ਦੇ ਰਚਨਾਵਾਂ ਗੁਰਸ਼ਰਨ, ਠੀਕ ਆ। ਇਹਦੇ ਵਿੱਚ ਕੋਈ ਵੀ ਸ਼ਬਦ ਚੱਕ ਲਓ, ਇਹ ਮਤਲਬ ਤੁਹਾਨੂੰ ਮੈਂ ਦੱਸ ਦੇਣਾ ਕਿ ਆਮ ਲੋਕਾਂ ਤੱਕ ਸਭ ਤੋਂ ਵੱਧ ਜਾਣਕਾਰੀ ਲੈ ਕੇ ਜਾਂਦਾ ਸੀ, ਆਮ ਲੋਕਾਂ ਨੂੰ ਸਭ ਤੋਂ ਜ਼ਿਆਦਾ ਜਾ ਕੇ ਦੱਸਦਾ ਹੁੰਦਾ ਸੀਗਾ ਕਿ ਤੁਸੀਂ ਘਰਾਂ 'ਚ ਸੁੱਤੇ ਨਾ ਰਹੋ, ਜਿਹੜੀ ਤੁਹਾਡੀ ਹਰੀ ਕ੍ਰਾਂਤੀ ਆ, ਜਿਹੜੀਆਂ ਰੀਹਾਂ ਸਪਰੇਆਂ ਤੁਸੀਂ ਕਰਦੇ ਹੋ, ਜਿਹੜਾ ਤੁਸੀਂ ਕਹਿੰਦੇ ਹੋ ਸਾਡੇ ਚਾਲੀ ਮਣ ਪੈ ਗਈ, ਪੰਜਾਹ ਮਣ ਪੈ ਗਈ, ਜਿਹੜਾ ਤੁਸੀਂ ਕਿ ਬਾਰ-ਬਾਰ ਇਹ ਉਹ ਸਰਕਾਰ ਤੁਹਾਡੇ ਵਾਸਤੇ ਸਕੀਮਾਂ ਲੈ ਕੇ ਆਉਂਦੀ ਆ, ਠੀਕ ਆ। ਇਹ ਤੱਕ ਵੀ ਕਹਿੰਦਾ ਹੁੰਦਾ ਸੀਗਾ ਕਿ ਜਿਵੇਂ ਹੁਣ ਆਪਣੇ ਲੋਕ ਨਹੀਂ ਖੁਸ਼ ਹੋ ਜਾਂਦੇ ਕਿ ਸਾਨੂੰ ਤਾਂ ਯਾਰ ਕਿ ਦੋ ਹਜ਼ਾਰ ਰੁਪਇਆ ਆਉਂਦਾ, ਕਿ ਮਾਂ ਦੇ ਪੁੱਤੋ ਤੁਸੀਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹੋ, ਪੰਜ ਦਰਿਆਵਾਂ ਦੀ ਧਰਤੀ ਤੁਹਾਡੇ ਕੋਲੇ ਸੀਗੀ ਤੇ ਤੁਸੀਂ ਦੋ ਦੋ ਹਜ਼ਾਰ ਤੇ ਖੁਸ਼ ਹੁੰਦੇ ਪਏ ਹੋ। ਤੁਸੀਂ ਕਿਉਂ ਨਹੀਂ ਸਰਕਾਰਾਂ ਨੂੰ ਕਹਿੰਦੇ ਕਿ ਸਾਡੀਆਂ ਫਸਲਾਂ ਦਾ ਸਹੀ ਰੇਟ ਦਿਓ ਸਾਨੂੰ, ਸਾਨੂੰ ਜੌਬ ਦਿਓ, ਸਾਨੂੰ ਵੰਡਿਆ ਤੁਸੀਂ ਬਾਰ-ਬਾਰ, ਸਾਨੂੰ ਵੰਡਦੇ, ਸਾਡੇ ਸਟੇਟ ਨੂੰ ਸਪੈਸ਼ਲ ਸਟੇਟਸ ਕਿਉਂ ਨਹੀਂ ਦਿੰਦੇ ਤੁਸੀਂ, ਸਾਡੇ ਘਰ ਘਰ ਦੇ ਵਿੱਚ ਨੌਕਰੀ ਕਿਉਂ ਨਹੀਂ ਜ਼ਰੂਰੀ ਕਰਦੇ, ਤੁਹਾਡੇ ਮਤਲਬ ਜਿੰਨਾ ਵੀ ਉਹ ਹੈਗਾ ਅਸੀਂ ਸਭ ਤੋਂ ਵੱਧ ਪੈਦਾਵਾਰ ਕਰਕੇ ਦਿੰਦੇ ਹਾਂ, ਸਾਨੂੰ ਕਿਉਂ ਨਹੀਂ ਉੱਦਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਜਿੰਨਾ ਅਸੀਂ ਯੋਗਦਾਨ ਪਾ ਰਹੇ ਹਾਂ, ਠੀਕ ਆ, ਕਿ ਮਤਲਬ ਕਣਕ ਚਾਵਲ ਦੀ ਪੈਦਾਵਾਰ ਦੇ ਵਿੱਚ। ਤਾਂ ਗੁਰਸ਼ਰਨ ਨੇ ਇੱਦਾਂ ਦੀਆਂ ਚੀਜ਼ਾਂ ਆਮ ਲੋਕਾਂ ਨੂੰ ਦੱਸੀਆਂ ਕਿ ਤੁਹਾਨੂੰ ਸਵਾਲ ਕਰਨੇ ਚਾਹੀਦੇ ਨੇ, ਠੀਕ ਆ, ਕਿਉਂ ਨਹੀਂ ਪੰਜ ਸਾਲ ਆ ਕੇ ਤੁਹਾਡੀ ਖਬਰ ਸਾਰ ਲੈਂਦੇ, ਠੀਕ ਆ। ਤਾਂ ਗੁਰਸ਼ਰਨ ਤਾਂ ਜਦੋਂ ਦੱਸੂਗਾ ਤਾਂ ਧਰਮ ਨਗਾਰੇ ਦੀ, ਚਾਂਦਨੀ ਚੌਂਕ ਤੋਂ ਸਰਹੰਦ, ਸ਼ੀਸ਼ ਤਲੀ ਤੇ ਸਰਕਾਰ ਦੇ ਖਿਲਾਫ ਬੋਲਣਾ ਮਾੜੀ ਤੇਰੀ ਗੱਲ ਤਾਂ ਹੈ ਨੀ ਗੀ, ਵੰਗਾਰਨਾ ਸਰਕਾਰ ਨੂੰ, ਬਾਬਾ ਬੋਲਦਾ ਹੈ, ਕਰਫੂ, ਚੰਡੀਗੜ੍ਹ।
ਚੰਡੀਗੜ੍ਹ ਪੁਆੜੇ ਦੀ ਜੜ, ਠੀਕ ਆ। ਇਹ ਤੇ ਖੂਹ ਦੇ ਡੱਡੂ, ਇਹਨੇ ਕਿਹਾ ਲੋਕਾਂ ਨੂੰ ਖੂਹ ਦੇ ਡੱਡੂ ਬਣ ਕੇ ਨਹੀਂ ਰਹਿਣਾ। ਲਾਹੌਰ ਨਹੀਂ ਸੀ, ਉਹ ਗੱਲ ਅਸੀਂ ਮੰਨਦੇ ਹਾਂ, ਹੈ ਸਾਡੇ ਕੋਲ ਇਸ ਟਾਈਮ ਚੰਡੀਗੜ੍ਹ ਵੀ ਨਹੀਂ, ਠੀਕ ਆ। ਤਾਂ ਬਾਬਾ ਬੋਲਦਾ ਹੈ, ਤਾਂ ਕਿੱਦਾਂ ਕਿੱਦਾਂ ਸਾਡੇ ਐਮਰਜੈਂਸੀ ਵਾਰੀ ਵਾਰੀ ਲਾਈ ਜਾਂਦੀ ਆ, ਕਿੱਦਾਂ ਕਿੱਦਾਂ ਸਾਨੂੰ ਵੰਗਾਰਨਾ ਚਾਹੀਦਾ। ਤੇ ਇਹ ਸਾਡੇ ਤਿੰਨੇ ਸੀਗੇ, ਦੱਸਿਆ ਉਹਨਾਂ ਨੇ ਕਿ ਸਾਡੇ ਜਿਹੜਾ ਸਾਡੀ ਹਿਸਟਰੀ ਕੀ ਆ, ਅਸੀਂ ਕਿੱਦਾਂ ਕਿੱਦਾਂ, ਜਿਵੇਂ ਸਾਡੇ ਗੁਰੂ ਤੇਗ ਬਹਾਦਰ ਨੇ ਹਿੰਦੂ ਭਾਈਚਾਰੇ ਵਾਸਤੇ ਨਾ ਉਹ ਕਰਿਆ, ਤਾਂ ਕਿੱਦਾਂ ਸਾਨੂੰ ਚਾਂਦਨੀ ਚੌਂਕ ਦਿੱਲੀ ਇਹ ਧਰਮ ਨਗਾਰੇ ਦੀ ਸ਼ੀਸ਼ ਤਲੀ ਤੇ ਤਾਂ ਅਸੀਂ ਕਿਹੜੀਆਂ ਕਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨਾਲ ਜੋੜਿਆ ਜਾ ਕੇ ਗੁਰਸ਼ਰਨ ਭਾਜੀ ਨੇ ਆਮ ਲੋਕਾਂ ਨੂੰ, ਤਾਂ ਇਹਨਾਂ ਨੂੰ ਪੰਜਾਬੀ ਰੰਗਮੰਚ ਦੇ ਬਾਬਾ ਬੋਹੜ ਵੀ ਕਿਹਾ ਜਾਂਦਾ। ਓਕੇ ਪੁੱਤ, ਸਾਹਿਤ ਅਕੈਡਮੀ ਅਵਾਰਡ ਕਿੰਨੀਆਂ ਭਾਸ਼ਾ ਦੇ ਵਿੱਚ ਦਿੱਤਾ ਜਾਂਦਾ? ਕੱਲ ਵਾਲੀ ਕਲਾਸ 'ਚ ਆਪਾਂ ਦੇਖਿਆ ਸੀ ਗਿਆਨਪੀਠ ਅਵਾਰਡ ਕਿੰਨੀਆਂ 'ਚ ਦਿੱਤਾ ਜਾਂਦਾ? ਤੇਈ ਲੈਂਗੁਏਜ ਦੇ ਵਿੱਚ ਦਿੱਤਾ ਜਾਂਦਾ। ਬਾਈ ਜਿਹੜੇ ਸਾਡੀ ਸੰਵਿਧਾਨ ਦੇ ਵਿੱਚ ਅੱਠਵੇਂ ਸ਼ਡਿਊਲ ਦੇ ਵਿੱਚ ਦੱਸੀਆਂ ਹੋਈਆਂ ਬਾਈ, ਸੱਤਵੇਂ 'ਚ ਦੱਸੋ। ਪਾਵਰ ਦੀ ਪਾਵਰ ਦੀ ਵੰਡ ਕੀਤੀ ਹੋਈ ਹੈ ਨਾ ਤਿੰਨ ਸੂਚੀਆਂ ਦਾ, ਕੁਛ ਕੁ ਤੇ ਸਟੇਟ ਬਣਾ ਸਕਦੀ ਆ, ਸੌਰੀ ਸੈਂਟਰ ਬਣਾ ਸਕਦੀ, ਕੁਛ ਕੁ ਸਟੇਟ ਤੇ ਇੱਕ ਤੇ ਸਾਂਝੇ। ਇਹ ਜਿਹੜੀ ਅਸੀਂ ਵੰਡ ਕੀਤੀ ਹੋਈ ਆ, ਪਾਵਰ ਦੀ ਵੰਡ ਕੀਤੀ ਹੋਈ ਆ ਸੱਤਵੀਂ ਉਹਦੇ ਵਿੱਚ, ਤਾਂ ਇਹ ਕਿਹੜੇ ਦੇਸ਼ ਤੋਂ ਲੈਤੀ ਹੋਈ ਆ? ਆਪਾਂ ਕੁਛ ਨਾ ਕੁਛ ਬੋਰੋ ਕਰਿਆ ਹੋਇਆ ਤਾਂ ਬਾਕੀ ਦੇਸ਼ਾਂ ਦੇ ਵਿੱਚ, ਜਿਵੇਂ ਆਪਾਂ ਫੰਡਾਮੈਂਟਲ ਰਾਈਟਸ ਅਮਰੀਕਾ ਤੋਂ ਲੈਤੇ ਨੇ ਹਨਾ, ਸਿੰਗਲ ਸਿਟੀਜ਼ਨ ਆਪਾਂ ਯੂਕੇ ਤੋਂ ਲੈਤੀ ਹੋਈ ਆ। ਤਾਂ ਮਤਲਬ ਇਹ ਜਿਹੜੀ ਵੰਡ ਕੀਤੀ ਹੋਈ ਹੈ, ਇਹ ਆਪਾਂ ਕਿਹੜੇ ਦੇਸ਼ ਤੋਂ ਲੈਤੀ ਆ? ਸੱਤਵੀਂ ਸੂਚੀ ਦੇ ਵਿੱਚ। ਅੱਠਵੀਂ ਸੂਚੀ ਦੇ ਵਿੱਚ ਸਾਡੇ ਕੋਲੇ ਬਾਈ ਲੈਂਗੁਏਜ ਨੇ, ਇਹਦੇ ਵਿੱਚ ਇੱਕ ਇੰਗਲਿਸ਼ ਜਿਹੜੀ ਦੋ ਹਜ਼ਾਰ ਤੇਰਾਂ ਦੇ ਵਿੱਚ ਜੋੜੀ ਗਈ। ਇਹ ਤੇਈ ਲੈਂਗੁਏਜ ਦੇ ਵਿੱਚ ਅਸੀਂ ਗਿਆਨਪੀਠ ਅਵਾਰਡ ਦੇ ਸਕਦੇ ਹਾਂ। ਓਕੇ, ਗਿਆਨਪੀਠ ਅਵਾਰਡ ਦੇ ਵਿੱਚ ਗਿਆਰਾਂ ਲੱਖ ਰੁਪਈਆ, ਗਿਆਰਾਂ ਲੱਖ ਰੁਪਈਆ ਤੇ ਓਨਲੀ ਇੰਡੀਅਨ ਨੂੰ ਦਿੱਤਾ ਜਾਂਦਾ, ਹੋਰ ਕਿਸੇ ਨੂੰ ਨਹੀਂ ਦਿੱਤਾ ਜਾਂਦਾ, ਓਨਲੀ ਭਾਰਤੀ ਨਾਗਰਿਕ ਨੂੰ ਦਿੱਤਾ ਜਾਂਦਾ। ਓਕੇ, ਤਾਂ ਹੁਣ ਤੱਕ ਕਿੰਨੇ ਹੋ ਸਕ ਹੋ ਗਏ? ਉਣੰਜਾ ਹੋ ਸਕਦੇ ਹੋ ਗਏ। ਅਠਵੰਜਾ ਦਿੱਤਾ ਸੀਗਾ, ਮੈਡਮ ਜੀ ਕਾਲਾ ਬਹੁਤ ਬੋਲਦੇ। ਓਕੇ, ਅਠਵੰਜਾ ਦਿੱਤਾ ਸੀਗਾ ਇਹ ਆਪਣੇ ਮਤਲਬ ਗੁਲਜ਼ਾਰ ਸਰ ਨੂੰ, ਉਰਦੂ ਵਾਸਤੇ ਦਿੱਤਾ ਸੀਗਾ, ਠੀਕ ਆ। ਜਿਹੜੀ ਲੈਂਗੁਏਜ ਦੇ ਵਿੱਚ ਦੇਤਾ, ਜਿਵੇਂ ਹੁਣ ਆਪਣਾ ਦੋ ਹਜ਼ਾਰ ਪੱਚੀ ਦਾ ਕਿਹੜੀ ਵਾਸਤੇ ਗਿਆ ਹੋਇਆ? ਇਹ ਗਿਆ ਹੋਇਆ ਬਾਈ ਹਿੰਦੀ ਵਾਸਤੇ। ਕਿੱਥੋਂ? ਛੱਤੀਸਗੜ੍ਹ ਤੋਂ ਹਿੰਦੀ ਦੇ ਵਾਸਤੇ। ਹੁਣ ਤਿੰਨ ਸਾਲ ਹਿੰਦੀ 'ਚ ਨਹੀਂ ਦਿੱਤਾ ਜਾਊਗਾ। ਹੁਣ ਤੱਕ ਆਪਣੇ ਪੰਜਾਬੀ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਤੇ ਗੁਰਦਿਆਲ ਸਰ ਨੂੰ ਮਿਲਿਆ ਹੋਇਆ, ਇਹ ਦੋ ਲੇਖਕਾਂ ਨੂੰ ਮਿਲਿਆ ਹੋਇਆ। ਓਕੇ, ਕਾਗਜ਼ ਤੇ ਕੈਨਵਸ, ਅੰਨੇ ਘੋੜੇ ਦਾ ਦਾਨ। ਓਕੇ, ਤੇਈ ਲੈਂਗੁਏਜ ਦੇ ਵਿੱਚ। ਸਾਹਿਤ ਅਕੈਡਮੀ ਅਵਾਰਡ ਕਿੰਨੀਆਂ ਭਾਸ਼ਾ ਦੇ ਵਿੱਚ ਦਿੱਤਾ ਜਾਂਦਾ? ਅੱਜ ਦਾ ਸਵਾਲ ਇਹ ਦਿੱਤਾ ਜਾਂਦਾ ਤੁਹਾਡਾ ਚੌਵੀ ਦੇ ਵਿੱਚ। ਬਾਈ ਤੁਹਾਡੀਆਂ ਇਹ ਹੋ ਗਈਆਂ ਅੱਠਵੇਂ ਵਾਲੀਆਂ, ਇੱਕ ਇਹਦੇ ਵਿੱਚ ਇੰਗਲਿਸ਼ ਹੋ ਗਈ ਤੇ ਰਾਜਸਥਾਨੀ ਹੋ ਗਈ, ਤਾਂ ਚੌਵੀ ਲੈਂਗੁਏਜ ਦੇ ਵਿੱਚ ਦਿੱਤਾ ਜਾਂਦਾ ਸਾਹਿਤ ਅਕੈਡਮੀ ਅਵਾਰਡ। ਅਗਲਾ ਤੁਹਾਡਾ, ਮਨ ਦੀ ਚਿੱਪ ਕਿਸ ਦੀ ਰਚਨਾ ਹੈ ਜਿਸ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ? ਸਵਾਲ ਨੰਬਰ ਅਗਲਾ, ਗੂਗਲ ਕਰਿਓ ਚਾਹੇ, ਕਿਹੜੇ ਸਾਲ ਲਈ ਸਾਹਿਤ ਅਕੈਡਮੀ ਅਵਾਰਡ ਮਿਲਿਆ ਸਵਰਨਜੀਤ ਸਵੀ? ਠੀਕ ਆ, ਇਹ ਤੁਸੀਂ ਮਤਲਬ ਫੇਸਬੁੱਕ ਤੇ ਵੀ ਜਿਹੜੇ ਬੱਚਿਆਂ ਨੂੰ ਹੈਗਾ ਥੋੜਾ ਜਿਹਾ ਮਤਲਬ ਸਾਹਿਤ ਨਾਲ, ਉਹ ਇਹਨਾਂ ਨਾਲ ਐਡ ਹੋ ਸਕਦੇ ਨੇ। ਫੇਸਬੁੱਕ ਤੇ ਕਾਫੀ ਐਕਟਿਵ ਰਹਿੰਦੇ ਨੇ ਸਰ। ਓਕੇ, ਵੇਖ ਲਓ ਰਚਨਾਵਾਂ ਇਹਨਾਂ ਦੀਆਂ, ਕਾਫੀ ਵਧੀਆ ਪਾਉਂਦੇ ਨੇ ਇਹ। ਕੋਠੇ ਖੜਕ ਸਿੰਘ ਦੀ ਰਚਨਾ ਕਿਸ ਦੀ ਹੈ? ਇਹਨਾਂ ਦੇ ਵਿੱਚੋਂ ਕੋਠੇ ਖੜਕ ਸਿੰਘ ਦੀ ਕਿੰਨਾ ਦੀ, ਕਿਹੜੇ ਲੇਖਕ ਦੀ ਰਚਨਾ? ਰਾਮ ਸਰੂਪ ਅਣਖੀ ਦੀ, ਸੋਹਣ ਸਿੰਘ ਸੀਤਲ ਦੀ, ਤੂਤਾਂ ਵਾਲਾ ਖੂਹ, ਯੁੱਗ ਬਦਲ ਗਿਆ ਆਪਾਂ ਦੇਖਿਆ ਸੀ, ਮੋਹਨਜੀਤ ਦੀ, ਕਰਤਾਰ ਸਿੰਘ ਦੁੱਗਲ ਦੀ। ਓਕੇ, ਕਿੰਨਾ ਦੀ ਰਚਨਾ ਹੈਗੀ ਹੈ ਇਹ? ਇਹ ਹੈਗੀ ਕੋਠੇ ਖੜਕ ਸਿੰਘ ਦੀ ਅਣਖੀ, ਅਣਖ ਵਾਲੇ, ਤਾਂ ਇਹ ਰਾਮ ਸਰੂਪ ਅਣਖੀ।
ਗਲੀਏ ਚਿੱਕੜ ਦੂਰ ਕਰ ਕਿਸ ਦੀ ਸਵੈ ਜੀਵਨੀ ਹੈ? ਸਵੈ ਜੀਵਨੀ ਹੈ, ਜਿਵੇਂ ਹੁਣ ਆਪਾਂ ਪਿੱਛੇ ਦੇਖਿਆ ਸੀ ਅੱਧੀ ਮਿੱਟੀ ਅੱਧਾ ਸਿਉਣਾ ਵੀ ਸਵੈ ਜੀਵਨੀ ਵਣਜਾਰਾ ਬੇਦੀ ਦੀ ਆ, ਤੇ ਇਹ ਵਾਲੀ ਸਵੈ ਜੀਵਨੀ ਵੀ ਕਿਹਨਾਂ ਦੀ ਆ? ਵਣਜਾਰਾ ਬੇਦੀ ਦੀ। ਤਾਂ ਇਹਨਾਂ ਦਾ ਖੇਤਰ ਕਿਹੜਾ ਸੀਗਾ? ਇਹਨਾਂ ਦਾ ਖੇਤਰ ਸੀਗਾ ਲੋਕਧਾਰਾ, ਪੰਜਾਬੀ ਲੋਕਧਾਰਾ ਇਹਨਾਂ ਦਾ ਖੇਤਰ ਸੀ। ਇਹਨਾਂ ਦੀ ਪੀ ਐਚ ਡੀ ਕੀਤੀ ਹੋਈ ਸੀਗੀ। ਓਕੇ, ਇਹ ਤੁਹਾਨੂੰ ਆਨਸਰ ਮਿਲ ਹੀ ਗਿਆ। ਅੱਗੇ ਤੁਹਾਡਾ ਆ ਗਿਆ ਗੁਰਬਖਸ਼ ਸਿੰਘ ਪ੍ਰੀਤ ਲੜੀ। ਉੱਨੀ ਸੌ ਤੇਤੀ ਦੇ ਵਿੱਚ ਪ੍ਰੀਤ ਲੜੀ ਰਸਾਲਾ ਸਟਾਰਟ ਕੀਤਾ। ਮਤਲਬ ਇਹਦੇ ਵਿੱਚ ਅਠੱਤੀ ਦੇ ਵਿੱਚ ਪ੍ਰੀਤਨਗਰ ਸ਼ਹਿਰ ਵਸਾਇਆ ਹੋਇਆ। ਇਹਨਾਂ ਦੇ ਰਚਨਾਵਾਂ ਹੈਗੀਆਂ ਅਣਵਿਆਹੀ ਮਾਂ ਤੇ ਭਾਬੀ ਮੈਣਾ। ਓਕੇ, ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਅਨੋਖੇ ਤੇ ਇਕੱਲੇ, ਮੇਰੀਆਂ ਆ ਭੁੱਲ ਯਾਦਾਂ ਤੇ ਪਰਮ ਮਨੁੱਖ, ਇਹ ਜਿਹੜੀ ਰਚਨਾ ਸੀਗੀ ਤਾਂ ਇਹ ਤੋਂ ਬਾਅਦ ਇਹਨਾਂ ਤੇ ਹਮਲਾ ਵੀ ਹੋਇਆ ਸੀਗਾ। ਠੀਕ ਆ, ਇਹ ਵਾਰਤਕ ਲਿਖਦੇ ਸੀਗੇ। ਇਹਨਾਂ ਦਾ ਕੋਈ ਸਟੋਰੀ ਲੈ ਕੇ ਜਾਣਾ, ਇੱਕ ਮਤਲਬ ਕੋਈ ਵੀ ਚੀਜ਼ ਦੀ ਆਪਣੀ ਜ਼ਿੰਦਗੀ ਬਾਰੇ ਕੋਈ ਵੀ ਹਨਾ ਕਿ ਦੱਸਣਾ, ਰੂਲ ਵਗੈਰਾ ਦੱਸਣੇ, ਜਿਵੇਂ ਕਹਿੰਦੇ ਸੁਬਾਹ ਜਲਦੀ ਉੱਠਿਆ ਕਰੋ, ਸਮੇਂ ਦੀ ਕਦਰ ਕਰਿਆ ਕਰੋ, ਲਾਈਕ ਇਦਾਂ ਇਦਾਂ ਉਹ ਵਾਲੀਆਂ ਚੀਜ਼ਾਂ, ਤਾਂ ਉਹ ਇਹਨਾਂ ਦੀਆਂ ਸੀਗੀਆਂ। ਇਹਨਾਂ ਵਿੱਚ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਯਾਦ ਰੱਖ ਸਕਦੇ ਹੋ, ਮੇਰੀਆਂ ਭੁੱਲ ਯਾਦਾਂ, ਪਰਮ ਮਨੁੱਖ, ਅਣਵਿਆਹੀ ਮਾਂ ਇਹ ਆਇਆ ਹੋਇਆ। ਠੀਕ ਆ, ਤੇ ਇਹਨਾਂ ਦੇ ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਗੁਰਬਖਸ਼ ਸਿੰਘ ਪ੍ਰੀਤ ਲੜੀ ਦੀਆਂ। ਓਕੇ, ਅੱਗੇ ਸਾਡੇ ਕਹਾਣੀਕਾਰ ਹੈਗੇ ਨੇ ਸੁਜਾਨ ਸਿੰਘ। ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ ਹੋਇਆ ਛਿਆਸੀ ਦੇ ਵਿੱਚ, ਉੱਨੀ ਸੌ ਛਿਆਸੀ ਦੇ ਵਿੱਚ। ਸ਼ਹਿਰ ਤੇ ਗਰਾਂ, ਠੀਕ ਆ, ਇਹਦੇ ਵਿੱਚ ਮਨੁੱਖ ਤੇ ਪਸ਼ੂ, ਸਭ ਰੰਗ, ਕੱਲਾ ਦੁੱਖ ਸੁੱਖ ਵੀ ਇਹਨਾਂ ਦਾ ਕਹਾਣੀਆਂ ਦਾ ਸੰਗ੍ਰਹਿ ਆ, ਤੇ ਦੁੱਖ ਸੁੱਖ ਤੋਂ ਪਿੱਛੋਂ ਇਹ, ਤੇ ਨਰਕਾਂ ਦੇ ਦੇਵਤੇ। ਓਕੇ, ਇਹਦੇ ਵਿੱਚੋਂ ਬਸ ਕੱਲਾ ਇਹ ਯਾਦ ਰੱਖ ਲਿਓ ਦੋ। ਠੀਕ ਆ, ਸੁਜਾਨ ਸਿੰਘ ਕਹਾਣੀਕਾਰ ਦੀਆਂ ਰਚਨਾਵਾਂ ਨੇ। ਅੱਜ ਦੀ ਕਲਾਸ ਇੱਥੋਂ ਤੱਕ। ਕੱਲ ਵਾਲੀ ਕਲਾਸ ਦੇ ਵਿੱਚ ਤੁਸੀਂ ਮਤਲਬ ਕੁਝ ਕੁ ਬੱਚਿਆਂ ਨੇ ਵਧੀਆ ਰਿਸਪੌਂਸ ਦਿੱਤਾ, ਮੈਨੂੰ ਬਹੁਤ ਖੁਸ਼ੀ ਹੋਈ। ਬਾਕੀ ਉਹਦੇ ਵਿੱਚ ਆਵਾਜ਼ ਡਬਲ ਸੀਗੀ। ਅੱਜ ਅਸੀਂ ਸਾਰਾ ਚੈੱਕ ਕਰਿਆ ਇਹਦੇ ਸੈਟਿੰਗਾਂ। ਇਹ ਤੋਂ ਬਾਅਦ ਤੁਹਾਨੂੰ ਕਲਾਸਾਂ ਲਾਈਵ ਮਿਲਿਆ ਕਰਨਗੀਆਂ ਬਹੁਤ ਛੇਤੀ, ਮਤਲਬ ਦੋ ਤਰੀਕ ਤੋਂ ਆਪਾਂ ਸਟਾਰਟ ਕਰ ਦਾਂਗੇ ਲਾਈਵ ਕਲਾਸਾਂ, ਇੱਕ ਟਾਈਮਿੰਗ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਕੋਈ ਵੀ ਡਾਊਟ ਹੁੰਦਾ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਕੋਈ ਵੀ ਸਵਾਲ ਪੁੱਛਣਾ ਹੁੰਦਾ, ਆਪਦਾ ਦਿਨ ਰਾਤ ਇੱਕ ਕਰਕੇ ਪੇਪਰ ਕੱਢੋ। ਤਿੰਨ ਤੋਂ ਚਾਰ ਮਹੀਨੇ ਤੁਸੀਂ ਦਿਨ ਰਾਤ ਇੱਕ ਕਰ ਲਿਆ, ਸਾਰੀ ਜ਼ਿੰਦਗੀ ਸੌਖੀ ਰਹੂਗੀ। ਜੇ ਪੁੱਤ ਤੁਸੀਂ ਅੱਜ ਕਰਦੇ ਆ, ਕੱਲ ਕਰਦੇ ਹੋ, ਤਾਂ ਇਹਨਾਂ ਨੇ ਪਤਾ ਹੀ ਹੁਣ ਅੱਗੇ ਕੀ ਲੱਗੂਗਾ, ਉਨੀ ਦੇ ਵਿੱਚ ਚੇਂਜ ਹੋ ਜਾਣਾ ਤਿੰਨ ਚਾਰ ਸਾਲਾਂ 'ਚ। ਠੀਕ ਆ, ਤੇ ਰਿਵੀਜ਼ਨ ਕਰੋ, ਟਾਰਗੇਟ ਆਪਦਾ ਕੰਪਲੀਟ ਕਰੋ, ਜੋ ਵੀ ਅੱਜ ਦਿੱਤਾ ਬਾਰ-ਬਾਰ ਇਹਦੀ ਪ੍ਰੈਕਟਿਸ ਕਰਦੇ ਰਹੋ। ਬਾਕੀ ਜਿਹੜੇ ਮੌਕ ਟੈਸਟ ਆਪਾਂ ਲੈ ਕੇ ਆਇਆ ਕਰਾਂਗੇ, ਮਿਕਸ ਮੌਕ ਟੈਸਟ ਪੰਜਾਬੀ ਤੇ Punjab GK ਦੇ, ਉਹਦੇ ਵਿੱਚ ਪੰਜਾਬੀ ਸਾਹਿਤ ਦੇ ਸਵਾਲ ਵੀ ਤੁਹਾਨੂੰ ਮਿਲਿਆ ਕਰਨਗੇ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਨਸਰ ਜ਼ਰੂਰ ਕਰਨਾ ਤੁਸੀਂ, ਠੀਕ ਆ।